ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰੀ ਫਿਰ ਤੋਂ udaarivideshanu programme ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। canada ਸਟੱਡੀ ਵੀਜ਼ੇ ਨੂੰ ਲੈ ਕੇ ਤੁਹਾਡੇ ਦਿਮਾਗ ਦੇ ਵਿੱਚ ਕੋਈ ਵੀ ਸਵਾਲ ਚੱਲ ਰਿਹਾ, ਕੋਈ ਵੀ ਪਰੇਸ਼ਾਨੀ ਚੱਲ ਰਹੀ ਹੈ, ਕੋਈ ਵੀ ਕਿਸੇ ਤਰ੍ਹਾਂ ਦਾ ਵੀ ਡਰ ਭੈ ਹੁੰਦਾ ਕਈ ਵਾਰੀ ਵੀ ਇਸ ਕਾਲਜ 'ਚ ਜਾਣਾ, ਇਸ ਯੂਨੀਵਰਸਿਟੀ ਜਾਣਾ, ਕਿਸ ਤਰ੍ਹਾਂ ਨਾਲ work permit ਵਾਲੇ ਕਾਲਜ ਦੇ ਵਿੱਚ ਐਡਮਿਸ਼ਨ ਮਿਲੂਗਾ, ਸਾਰੀਆਂ ਗੱਲਾਂ ਲੈ ਕੇ ਸਾਰੇ ਜਵਾਬ ਲੈਣ ਦੀ ਜਿਹੜੀ ਇਹ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਨੇ ਸਨ ਇਮੀਗ੍ਰੇਸ਼ਨ ਤੋਂ ਕੀਰਤੀ ਮੈਮ, ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਤੁਸੀਂ ਕਾਲ ਵੀ ਕਰ ਸਕਦੇ ਹੋ, ਆਲਰੇਡੀ ਸਕਰੀਨ ਦੇ ਉੱਤੇ ਨੰਬਰ ਡਿਸਪਲੇ ਹੋ ਰਿਹਾ ਸਨ ਇਮੀਗ੍ਰੇਸ਼ਨ ਦਾ, ਔਰ ਜੇਕਰ ਤੁਸੀਂ ਮਿਲਣਾ ਚਾਹੁੰਦੇ ਹੋ ਸੈਕਟਰ ਨੌ ਡੀ ਚੰਡੀਗੜ੍ਹ ਦੇ ਵਿੱਚ ਆਫਿਸ ਹੈ, ਉੱਥੇ ਪਹੁੰਚ ਕੇ ਮਿਲ ਵੀ ਸਕਦੇ ਹੋ। ਸਾਡੇ ਨਾਲ ਨੇ ਕੀਰਤੀ ਜੈਨ ਜੀ, ਅਗਲੇ ਕੁਝ ਸਮੇਂ ਲਈ ਸਟੂਡੈਂਟ ਦੇ ਸਵਾਲਾਂ ਦੇ ਜਵਾਬ ਦੇਣਗੇ। ਕੋਈ ਵੀ ਸਟੂਡੈਂਟ ਹੈ ਜੋ ਸਟੱਡੀ visa ਤੇ ਵਿਦੇਸ਼ ਜਾਣਾ ਚਾਹੁੰਦਾ ਹੈ ਤਾਂ ਉਹ ਕਾਲ ਕਰ ਸਕਦਾ। ਸਾਡਾ ਸ਼ੋਅ ਖਾਸ ਤੌਰ ਤੇ canada ਨੂੰ ਲੈ ਕੇ ਰਹੂਗਾ, ਪਰ ਤੁਸੀਂ ਹੋਰ ਕਿਸੇ ਮੁਲਕ ਦੇ ਵਿੱਚ ਜਾਣਾ ਚਾਹੁੰਦੇ ਹੋ ਤਾਂ ਵੀ ਕਾਲ ਜਿਹੜੀ ਹੈ ਕਰ ਸਕਦੇ ਹੋ। ਮੈਮ, canada ਨੂੰ ਲੈ ਕੇ ਨਾ ਸਟੂਡੈਂਟ ਬਹੁਤ ਕਨਫਿਊਜ਼ ਹੈ, ਜਿਸ ਤਰ੍ਹਾਂ ਦੀਆਂ ਪਹਿਲਾਂ ਵੀਡੀਓ ਦੇਖੀਆਂ ਜਾਂ ਜਿਹੜੇ ਉੱਥੋਂ ਦੇ ਹਾਲਾਤ ਨੇ, ਲੋਕ ਦੇਖਦੇ ਆ ਜਾਂ ਦੱਸਦੇ ਆ ਕਿ ਇੱਥੇ ਕੰਮ ਨਹੀਂ ਹੈਗਾ ਜਾਂ ਹੋਰ ਸਾਰੀਆਂ ਪ੍ਰੋਬਲਮਸ ਨੇ। ਕੀ ਦੇਖਦੇ ਹੋ canada ਦੇ ਵਿੱਚ ਹਮੇਸ਼ਾ ਜੇ ਆਪਾਂ ਪਿਛਲੇ ਸਮੇਂ ਦੀ ਗੱਲ ਕਰੀਏ, canada ਦਾ visa ਲੈਣ ਨੂੰ ਲੋਕ ਬੱਚੇ ਜਿਹੜੇ ਤਰਸਦੇ ਰਹੇ ਆ, ਔਰ ਆਲਰੇਡੀ ਜੇ ਆਪਾਂ ਗੱਲ ਕਰੀਏ ਤਾਂ canada ਪੰਜਾਬੀਆਂ ਦੀ ਡ੍ਰੀਮ ਡੈਸਟੀਨੇਸ਼ਨ ਰਿਹਾ ਹਮੇਸ਼ਾ ਤੋਂ, ਚਾਹੇ pr ਕਹਿੰਦੇ ਬਹੁਤ ਸੌਖੀ ਹੁੰਦੀ ਹੈ, ਹੋਰ ਕਾਫੀ ਜਿਹੜੀਆਂ ਸਹੂਲਤਾਂ ਮਿਲਦੀਆਂ ਉੱਥੇ, ਪਰ ਹੁਣ ਕਿਤੇ ਨਾ ਕਿਤੇ ਸਟੂਡੈਂਟ ਕਿਤੇ ਨਾ ਕਿਤੇ ਨੈਗੇਟਿਵ ਹੋਇਆ ਹੋਇਆ ਖਾਸ ਤੌਰ ਤੇ canada ਨੂੰ ਲੈ ਕੇ। ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਮਾਹੌਲ ਹੈ, ਕਿਸ ਤਰ੍ਹਾਂ ਦਾ ਡਰ ਭੈ ਸਟੂਡੈਂਟ ਨੂੰ ਨਹੀਂ ਕਰਨਾ ਚਾਹੀਦਾ, ਜਾਂ ਕਿਸ ਤਰ੍ਹਾਂ ਦੇ ਨਾਲ ਐਡਮਿਸ਼ਨ ਲੈਣ ਵੀ ਉੱਥੇ ਜਾ ਕੇ ਸਕਸੈਸਫੁਲੀ ਆਪਣੀ ਲਾਈਫ ਜਿਹੜੀ ਹੈ ਜਿਉ ਸਕਦੇ ਆ ਜਾਂ ਚਲਾ ਸਕਦੇ ਆ?
ਆ ਬਿਲਕੁਲ, ਜੇ ਅਸੀਂ ਕੁਛ ਕੁਛ ਮਹੀਨਿਆਂ ਦੀ ਗੱਲ ਕਰੀਏ, ਤਿੰਨ ਤੋਂ ਚਾਰ ਮਹੀਨੇ ਦੀ, ਤੇ ਬਹੁਤ ਸਾਰੀ ਚੀਜ਼ਾਂ canada ਨੂੰ ਲੈ ਕੇ ਚੇਂਜ ਹੋਈ ਹੈ। ਭਾਵੇਂ ਅਸੀਂ ਗੱਲ ਕਰੀਏ ਡਬਲ ਜੀ ਆਈ ਸੀ ਨੂੰ ਲੈ ਕੇ, work permit ਨੂੰ ਲੈ ਕੇ, ਆਪਾਂ ਗੱਲ ਕਰੀਏ ਉਹਨਾਂ ਦੇ ਕੋਰਸਿਸ ਨੂੰ ਲੈ ਕੇ, ਸੋ ਬਹੁਤ ਸਾਰੀ ਚੀਜ਼ਾਂ ਕਰਕੇ ਸਟੂਡੈਂਟ ਘਬਰਾ ਗਏ ਕਿ ਮੈਂ ਜੇ ਇੰਨਾ ਪੈਸਾ ਲਾ ਕੇ canada ਜਾਣਾ ਤੇ ਮੈਂ ਮੇਰਾ ਕਿਵੇਂ ਬਣੂਗਾ, ਕਿਉਂਕਿ ਜਿਹੜੇ ਰਿਸ਼ਤੇਦਾਰ ਨੇ ਉਹ ਉਹਨਾਂ ਨੂੰ ਕਹਿ ਰਹੇ ਨੇ ਕਿ ਕੰਮ ਨਹੀਂ ਹੈਗਾ, ਤੇ ਆਪਾਂ ਨੂੰ ਵੀ ਸੁਣਨ ਨੂੰ ਮਿਲ ਰਿਹਾ। ਬਟ ਅੱਜ ਵੀ ਜੇ ਆਪਾਂ ਗੱਲ ਕਰਦੇ ਹਾਂ, ਸਟੂਡੈਂਟ ਅੱਜ ਵੀ canada ਜਾ ਰਿਹਾ, ਜੇ ਇਵਨ ਕੋਈ ਟੂਰਿਸਟ ਵੀਜ਼ੇ 'ਤੇ ਜਾਣਾ ਚਾਹੁੰਦਾ ਤਾਂ ਵੀ ਐਪਲੀਕੇਸ਼ਨ ਲਾ ਰਿਹਾ। ਬਟ ਜੇ ਆਪਾਂ ਕੰਮ ਦੀ ਗੱਲ ਕਰਦੇ ਹਾਂ, ਮੈਂ ਹਮੇਸ਼ਾ ਹੀ ਕਹਿੰਦੀ ਹਾਂ ਕਿ ਕੰਮ ਹਰ ਜਗ੍ਹਾ ਹੈਗਾ, ਬਟ ਕੰਮ ਕਰਨ ਦੀ ਸਕਿੱਲਸ ਤੁਹਾਡੇ ਕੋਲ ਹੋਣੀ ਚਾਹੀਦੀ ਹੈ। ਜੇ ਤੁਸੀਂ ਉੱਥੇ ਹੁਣੇ ਸਟੂਡੈਂਟ ਲਈ ਗਏ, ਆਫ ਕੋਰਸ ਪਾਰਟ ਟਾਈਮ ਦੇ ਵਿੱਚ ਤੁਸੀਂ ਰੈਸਟੋਰੈਂਟ 'ਚ, ਹੋਟਲਸ ਵਿੱਚ ਕੰਮ ਕਰਦੇ ਹੋ, ਬਟ ਜੇ ਉਹੀ ਸਟੂਡੈਂਟ ਜਦੋਂ ਆਪਣਾ ਸਟੱਡੀ ਕੰਪਲੀਟ ਕਰਕੇ work permit ਲਈ ਜਾਂਦੇ ਤਾਂ ਉਹ ਸਕਿਲਡ ਕੈਟਾਗਰੀ ਦੇ ਵਿੱਚ ਆਉਂਦਾ ਹੈ। ਬਟ ਜੇ ਤੁਹਾਡੇ ਕੋਲ ਸਕਿੱਲਸ ਹੀ ਨਹੀਂ ਹੈਗੀ ਹੈ, ਸੋ ਡੈਫੀਨੇਟਲੀ ਤੁਹਾਨੂੰ ਕਿਤੇ ਨਾ ਕਿਤੇ ਦਿੱਕਤ ਆਉਣੀ ਹੈਗੀ ਹੈ। ਬਟ ਜੇ ਆਪਣੀ ਪੜ੍ਹਾਈ ਤੁਸੀਂ ਪ੍ਰੋਪਰਲੀ ਕਰ ਰਹੇ ਹੋ, ਆਪਣਾ ਕੋਰਸ ਕੰਪਲੀਟ ਕੀਤਾ ਹੈ, ਸੋ ਆਫ ਕੋਰਸ ਤੁਸੀਂ ਸਕਿਲਡ ਦੇ ਵਿੱਚ ਕਾਊਂਟ ਹੁੰਦੇ, ਸੋ ਉਹਦੇ ਵਿੱਚ ਤੁਹਾਨੂੰ ਕੰਮ ਦੀ ਕੋਈ ਵੀ ਪ੍ਰੋਬਲਮ ਨਹੀਂ ਹੈਗੀ ਹੈ। ਅਤੇ ਮੈਨੂੰ ਬਹੁਤ ਸਾਰੇ ਸਟੂਡੈਂਟ ਤੋਂ ਸੁਣਨ ਨੂੰ ਮਿਲਦਾ ਹੈ ਕਿ ਸਾਡੇ ਰਿਸ਼ਤੇਦਾਰ ਕਹਿ ਰਹੇ ਇੱਥੇ ਨਾ ਆਓ, ਇੱਥੇ ਕੰਮ ਨਹੀਂ ਹੈਗਾ। ਈਵਨ ਜਿਹੜੇ pr ਨੇ, ਸਿਟੀਜ਼ਨ ਦੇ ਸਿਟੀਜ਼ਨ ਨੇ, ਉਹ ਵੀ ਇਹੀ ਚੀਜ਼ ਕਹਿ ਰਹੇ ਨੇ। ਬਟ ਮੈਂ ਇਹ ਕੁਐਸਚਨ ਤੁਹਾਡੇ ਤੋਂ ਕਰਦੀ ਕਿ ਜਿਹੜੇ ਰਿਸ਼ਤੇਦਾਰ ਤੁਹਾਡੇ ਕਹਿ ਰਹੇ ਨੇ ਉਹ ਵਾਪਿਸ ਆ ਗਏ ਨੇ, ਉਹ ਅੱਜ ਵੀ ਉੱਥੇ ਨੇ, ਵਧੀਆ ਕਮਾ ਰਹੇ ਨੇ, ਸੈਟਲ ਹੈਗੇ ਆ। ਸੋ ਲੋਕਾਂ ਦੇ ਕਹਿਣ 'ਤੇ ਨਹੀਂ ਜਾਣਾ, ਕਿਉਂਕਿ ਜਿਹੜੇ ਸਾਡੇ ਰਿਸ਼ਤੇਦਾਰ ਹੈ ਹਰ ਕੋਈ ਸਾਨੂੰ ਵਧੀਆ ਗਾਈਡੈਂਸ ਨਹੀਂ ਦਿੰਦਾ। ਇਹ ਤੁਸੀਂ ਹੋ, ਪੈਸਾ ਤੁਸੀਂ ਲਾਉਣਾ ਹੈ, ਕੁਆਲੀਫਿਕੇਸ਼ਨ ਤੁਹਾਡੀ ਹੈਗੀ ਹੈ। ਜੇ ਤੁਹਾਡੇ ਕੋਲ ਸਕਿੱਲਸ ਹੈਗੇ ਆ, ਡੈਫੀਨੇਟਲੀ ਤੁਸੀਂ ਕਿਤੇ ਵੀ ਜਾਓ, ਭਾਵੇਂ ਇੰਡੀਆ 'ਚ ਕਿਉਂ ਨਾ ਰਹੋ, ਇੱਥੇ ਵੀ ਕੰਮ ਹੈਗਾ। ਬਟ canada ਦੀ ਆਪਾਂ ਗੱਲ ਕਰਦੇ ਹਾਂ ਇਸ ਟਾਈਮ ਬਹੁਤ ਸਾਰੀ ਚੀਜ਼ਾਂ ਨੂੰ ਲੈ ਕੇ, ਮੈਂ ਇੱਥੇ ਜੀ ਆਈ ਸੀ ਦੀ ਗੱਲ ਕਰਾਂਗੀ।
ਲਾਈਕ ਜੀ ਆਈ ਸੀ ਜਿਹੜੀ ਹੁਣ ਹੈ ਉਹ ਡਬਲ ਹੋ ਚੁੱਕੀ ਹੈ। ਪਹਿਲਾਂ ਅਸੀਂ ਦਸ ਹਜ਼ਾਰ ਡਾਲਰ ਪੇ ਕਰਦੇ ਸੀਗੇ, ਹੁਣ ਵੀਹ ਹਜ਼ਾਰ ਛੇ ਸੌ ਪੈਂਤੀ ਡਾਲਰ ਸਾਨੂੰ ਪੇ ਕਰਨੀ ਪੈਂਦੀ ਹੈ। ਬਟ ਹੋਰ ਵੀ ਆਪਸ਼ਨਸ ਨੇ ਜਿਹਦੇ ਵਿੱਚ ਤੁਸੀਂ ਜੀ ਆਈ ਸੀ ਘੱਟ ਪੇ ਕਰਕੇ ਵੀ ਬਾਹਰ ਜਾ ਸਕਦੇ ਹੋ। ਬਟ ਅਗੇਨ ਸਟੂਡੈਂਟ ਨੂੰ ਨੌਲੇਜ ਹੀ ਨਹੀਂ ਹੈਗੀ ਹੈ, ਅਵੇਅਰਨੈਸ ਨਹੀਂ ਹੈਗੀ, ਰਾਈਟ ਗਾਈਡੈਂਸ ਨਹੀਂ ਲੈਂਦੇ, ਜਿਹਦੇ ਕਰਕੇ ਜਿਹੜਾ ਉਹਨਾਂ ਦਾ ਬਾਹਰ ਜਾਣ ਦਾ ਸੁਪਨਾ ਉਹ ਵੀ ਨਹੀਂ ਪੂਰਾ ਕਰ ਪਾਉਂਦੇ।
ਹੂੰ ਸਾਡੇ ਨਾਲ ਕਾਲਰ ਜੁੜ ਰਹੇ ਆ, ਕੁਝ ਸਮੇਂ ਬਾਅਦ ਜਿਹੜੀ ਅਸੀਂ ਕਾਲ ਲੈਣੀ ਹੈ ਜਿਹੜੀ ਸ਼ੁਰੂ ਕਰਦੇ ਹਾਂ। ਔਰ ਹੁਣ ਆਪਾਂ ਗੱਲ ਕਰਦੇ ਹਾਂ ਮੈਮ, ਜਿਵੇਂ ਤੁਸੀਂ ਕਿਹਾ ਵੀ ਜੀ ਆਈ ਸੀ ਡਬਲ ਹੋ ਗਿਆ, ਪਹਿਲਾਂ ਤਾਂ ਇਹ ਸਵਾਲ ਦੱਸ ਦਿਓ ਕਿ ਜੀ ਆਈ ਸੀ ਘੱਟ ਨਾਲ ਕਿਵੇਂ ਜਾਇਆ ਜਾ ਸਕਦਾ ਹੈ?
ਜੀ ਔਰ ਸਰ, ਜਿਹੜਾ canada ਹੈ ਉਹ ਡਿਫਰੈਂਟ ਪ੍ਰੋਵਿੰਸ ਦੇ ਵਿੱਚ ਬਟਿਆ ਹੋਇਆ ਹੈ। ਜੇ ਤੁਸੀਂ ਟੋਰਾਂਟੋ, ਬ੍ਰਿਟਿਸ਼ ਕੋਲੰਬੀਆ ਕਿਤੇ ਵੀ ਅਪਲਾਈ ਕਰੋ, ਸੋ ਡੈਫੀਨੇਟਲੀ ਤੁਹਾਨੂੰ ਵੀਹ ਹਜ਼ਾਰ ਛੇ ਸੌ ਪੈਂਤੀ ਡਾਲਰ ਪੇ ਕਰਨੀ ਹੈ। ਬਟ ਜੇ ਸਾਡੇ ਕੋਲ ਸਟੂਡੈਂਟ ਆ ਰਿਹਾ, ਉਹ ਕਹਿੰਦਾ ਅਸੀਂ ਇੰਨੀ ਪੇ ਨਹੀਂ ਕਰ ਸਕਦੇ, ਸੋ ਮੌਂਟਰੀਅਲ, ਕਿਊਬੈਕ ਦੇ ਵਿੱਚ ਤੁਸੀਂ ਸਿਰਫ ਚੌਦਾਂ ਹਜ਼ਾਰ ਡਾਲਰ ਜੀ ਆਈ ਸੀ ਪੇ ਕਰਕੇ ਆਪਣਾ canada ਜਾਣ ਦਾ ਸੁਪਨਾ ਪੂਰਾ ਕਰ ਸਕਦੇ ਹੋ। ਇਨਫੈਕਟ ਇਹਨੂੰ ਅਸੀਂ ਰੇਸ਼ੋ 'ਚ ਵੀ ਡਿਵਾਈਡ ਕਰ ਸਕਦੇ ਹਾਂ। ਫੋਰ ਐਗਜ਼ਾਮਪਲ, ਬੱਚਾ ਜਾਣਾ ਹੀ ਉਸ ਪ੍ਰੋਵਿੰਸ ਦੇ ਵਿੱਚ ਜਾਣਾ ਚਾਹੁੰਦਾ ਹੈ ਜਿੱਥੇ ਵੀਹ ਹਜ਼ਾਰ ਛੇ ਸੌ ਪੈਂਤੀ ਡਾਲਰ ਪੇ ਕਰਨਾ ਹੈ, ਸੋ ਅਸੀਂ ਉਹਦੀ ਟਿਊਸ਼ਨ ਫੀਸ ਨਾਲ ਉੱਥੇ ਪਲੇ ਕਰ ਸਕਦੇ ਹਾਂ। ਅਸੀਂ ਉਹਨੂੰ ਕਾਲਜ ਪ੍ਰੋਵਾਈਡ ਕਰੂੰਗੇ ਜਿਹਦੀ ਫੀਸ ਘੱਟ ਹੈ। ਸੋ ਹੋਰ ਵੀ ਬਹੁਤ ਤਰੀਕੇ ਨੇ, ਇਹ ਐਕਸਪੀਰੀਅੰਸ ਕੰਸਲਟੈਂਟ ਹੀ ਤੁਹਾਨੂੰ ਗਾਈਡ ਕਰ ਸਕਦਾ ਹੈ। ਸੋ ਡੈਫੀਨੇਟਲੀ ਹਰ ਪ੍ਰੋਫਾਈਲ ਡਿਫਰੈਂਟ ਹੈ, ਹਰ ਕਿਸੇ ਦਾ ਬਜਟ ਡਿਫਰੈਂਟ ਹੈ। ਸੋ ਇਹਦੇ ਅਕੋਰਡਿੰਗ ਮੈਂ ਤੁਹਾਨੂੰ ਇੱਕ ਇੱਕ ਐਗਜ਼ਾਮਪਲ ਦਿੱਤੀ ਹੈ। ਸੋ ਬਹੁਤ ਸਾਰੇ ਆਪਸ਼ਨ ਨੇ ਕਿ ਤੁਸੀਂ ਘੱਟ ਘੱਟ ਬਜਟ ਦੇ ਵਿੱਚ canada ਅੱਜ ਵੀ ਜਾ ਸਕਦੇ ਹੋ, ਭਾਵੇਂ ਅਸੀਂ ਘੱਟ ਜੀ ਆਈ ਸੀ ਦੀ ਗੱਲ ਕਰੀਏ, ਭਾਵੇਂ ਅਸੀਂ ਘੱਟ ਟਿਊਸ਼ਨ ਫੀਸ ਦੀ ਗੱਲ ਕਰੀਏ।
ਹੂੰ ਬਿਲਕੁਲ, ਜੇਕਰ ਜੇਕਰ ਤੁਹਾਡੇ ਕੋਲ ਸਕਿੱਲ ਹੈਗਾ, ਤੁਸੀਂ ਕੋਈ ਕੰਮ ਸਿੱਖ ਕੇ ਕਿਸੇ ਵੀ ਕੰਟਰੀ ਵਿੱਚ ਜਾਂਦੇ ਹੋ ਤਾਂ ਤੁਹਾਨੂੰ ਕੰਮ ਲੱਭਣ ਦੇ ਵਿੱਚ ਕੋਈ ਪ੍ਰੋਬਲਮਸ ਨਹੀਂ ਆਉਂਦੀਆਂ। ਨਾਲ ਦੀ ਨਾਲ ਹੋਰ ਵੀ ਬਹੁਤ ਸਾਰੀਆਂ ਤੁਹਾਨੂੰ ਆਪਸ਼ਨਸ ਮਿਲਦੀਆਂ। ਕੋਈ ਵੀ ਕੰਟਰੀ ਤੁਹਾਨੂੰ visa ਦਿੰਦੀ ਹੈ ਤਾਂ ਸਟੱਡੀ ਲਈ ਜਾਂਦੇ ਹੋ ਤਾਂ ਸਟੱਡੀ visa ਦਿੰਦੀ ਹੈ। ਇਸ ਕਰਕੇ ਤੁਸੀਂ ਪਹਿਲਾਂ ਜੇ ਪ੍ਰੈਫਰੈਂਸ ਆਪਣੀ ਸਟੱਡੀ ਨੂੰ ਦਓਗੇ ਤਾਂ ਜ਼ਰੂਰ ਤੁਸੀਂ ਕਾਮਯਾਬ ਹੋਵੋਗੇ। ਉਮੀਦ ਕਰਦੇ ਹਾਂ ਕਿ canada ਦੇ ਵਿੱਚ ਜੇ ਤੁਸੀਂ ਜਾਣਾ ਚਾਹੁੰਦੇ ਹੋ, ਵੀਹ ਹਜ਼ਾਰ ਛੇ ਸੌ ਜਿਹੜੀ ਪੈਂਤੀ ਜੀ ਆਈ ਸੀ ਹੈ, ਮੈਮ ਨੇ ਪਹਿਲਾਂ ਦੱਸਿਆ, ਉਹ ਤਾਂ ਹੈਗੀ ਹੈਗੀ ਹੈ, ਪਰ ਉਸ ਤੋਂ ਇਲਾਵਾ ਜੇ ਤੁਹਾਡਾ ਬਜਟ ਘੱਟ ਹੈ, ਮੌਂਟਰੀਅਲ ਤੇ ਕਿਊਬੈਕ ਦੇ ਵਿੱਚ ਤੁਸੀਂ ਘੱਟ ਜੀ ਆਈ ਸੀ ਨਾਲ ਵੀ ਅਪਲਾਈ ਕਰ ਸਕਦੇ ਹੋ ਔਰ visa ਲੈ ਸਕਦੇ ਹੋ। ਮੈਮ, ਉਹ ਉਹ ਕਿਉਂ ਘੱਟ ਹੈ ਉਸ ਏਰੀਏ ਦੇ ਵਿੱਚ? ਜੇ ਆਪਾਂ ਗੱਲ ਕਰੀਏ, ਜਦੋਂ ਪੂਰੇ canada ਦੇ ਵਿੱਚ ਆਪਾਂ ਗੱਲ ਕਰਦੇ ਹਾਂ ਤਾਂ ਵੀਹ ਹਜ਼ਾਰ ਛੇ ਸੌ ਪੈਂਤੀ ਡਾਲਰ ਜਿਹੜੇ ਹੈਗੇ ਆ ਜੀ ਆਈ ਸੀ ਹੈਗੀ ਹੈ, ਪਰ ਇਸ ਦੋ ਪ੍ਰੋਵਿੰਸ ਦੇ ਵਿੱਚ ਘੱਟ ਕਿਉਂ ਹੈ? ਔਰ ਨਾਲ ਦੀ ਨਾਲ ਜਿਹੜੇ ਅਟੈਸਟੇਸ਼ਨ ਲੈਟਰ ਹੈ ਉਸ ਨੂੰ ਲੈ ਕੇ ਕੀ ਅਪਡੇਟਸ ਨੇ, ਕਿੰਨੇ ਕੁ ਟਾਈਮ ਦੇ ਵਿੱਚ ਡਿਲੀਵਰ ਹੋ ਰਿਹਾ ਸਟੂਡੈਂਟ ਨੂੰ?
Sir, there is a difference between federal government and provincial government. So ਜੇ ਆਪਾਂ ਮੌਂਟਰੀਅਲ ਦੀ ਗੱਲ ਕਰਦੇ ਹਾਂ, ਮੌਂਟਰੀਅਲ ਦੀ ਜਿਹੜੀ ਗਵਰਨਮੈਂਟ ਹੈ ਉਹ ਆਟੋਮੈਟਿਕਲੀ ਜਿਹੜੀ ਬਾਕੀ ਪ੍ਰੋਵਿੰਸ ਹੈਗੀ canada ਦੀ, ਉਹਨਾਂ ਦੇ ਰੂਲਸ ਸ਼ੁਰੂ ਤੋਂ ਹੀ ਡਿਫਰੈਂਟ ਹੈ। ਜਿਵੇਂ ਤੁਸੀਂ ਅਟੈਸਟੇਸ਼ਨ ਲੈਟਰ ਦੀ ਗੱਲ ਕੀਤੀ, ਇਹ ਰੂਲ ਹੁਣ ਇੰਪਲੀਮੈਂਟ ਹੋਇਆ ਕਿ ਇਕੱਤੀ ਮਾਰਚ ਤੋਂ ਸਾਰੇ ਕਾਲਜਿਸ, ਭਾਵੇਂ ਕਿਸੇ ਵੀ ਪ੍ਰੋਵਿੰਸ ਦੇ ਹੋਣ, ਉਹਨਾਂ ਨੂੰ ਅਟੈਸਟੇਸ਼ਨ ਲੈਟਰ ਰਿਲੀਜ਼ ਕਰਨਾ ਪੈਣਾ, ਤਾਂ ਹੀ ਬੱਚਾ ਆਪਣੀ ਫਾਈਲ ਜਿਹੜੀ ਐਮਬੈਸੀ ਵਿੱਚ ਸਬਮਿਟ ਕਰ ਸਕਦਾ ਹੈ। ਬਟ ਮੈਂ ਇੱਥੇ ਇੱਕ ਗੱਲ ਐਡ ਕਰਨਾ ਚਾਹਾਂਗੀ ਕਿ ਕਿਊਬੈਕ, ਮੌਂਟਰੀਅਲ ਦਾ ਅੱਜ ਤੋਂ ਨਹੀਂ, ਸ਼ੁਰੂ ਤੋਂ ਹੀ ਪ੍ਰੋਵੀਜ਼ਨਲ ਲੈਟਰ ਲੈਣਾ ਹੀ ਪੈਂਦਾ, ਜਿਹਨੂੰ ਆਪਾਂ ਸੀ ਏ ਕਿਊ ਕਹਿੰਦੇ, ਤਾਂ ਹੀ ਤੁਸੀਂ ਉੱਥੇ ਫਾਈਲ ਲਾ ਸਕਦੇ ਹੋ। ਸੋ ਕਹਿਣ ਦਾ ਭਾਵ ਇਹ ਕਿ ਜਿਹੜੀ ਪ੍ਰੋਵਿੰਸ ਹੁਣ ਰੂਲ ਇੰਪਲੀਮੈਂਟ ਕਰ ਰਹੀ ਹੈ, ਉਹ ਚੀਜ਼ ਮੌਂਟਰੀਅਲ ਆਲਰੇਡੀ ਐਡਵਾਂਸ ਵਿੱਚ ਕਰ ਚੁੱਕਿਆ ਹੈ, ਕਿਉਂਕਿ ਉੱਥੇ ਦੀ ਗਵਰਨਮੈਂਟ ਦੇ ਜਿਹੜੇ ਰੂਲਸ ਉਹ ਡਿਫਰੈਂਟ ਨੇ, ਇਸ ਲਈ ਉੱਥੇ ਦੀ ਜੀ ਆਈ ਸੀ ਵੀ ਡਿਫਰੈਂਟ ਹੈ। ਇਨਫੈਕਟ ਉੱਥੇ ਦੀ ਫੀਸ ਵੀ ਘੱਟ ਹੈ। ਜੇ ਆਪਾਂ ਆਇਲਸ ਦੀ ਰਿਕੁਆਇਰਮੈਂਟ ਦੀ ਗੱਲ ਕਰਦੇ, ਹੁਣ ਬਹੁਤ ਜ਼ਿਆਦਾ ਫਲੈਕਸੀਬਿਲਟੀ ਕੈਨੇਡੀਅਨ ਗਵਰਨਮੈਂਟ ਨੇ ਆਇਲਸ ਬੈਂਡ ਵਿੱਚ ਦੇ ਦਿੱਤੀ ਹੈ।
ਬਟ ਜਦੋਂ ਬੱਚਿਆਂ ਨੂੰ ਈਚ ਸਿਕਸ ਬੈਂਡ ਲੈਣੇ ਪੈਂਦੇ ਸੀਗੇ, ਤਾਂ ਉਸ ਟਾਈਮ ਵੀ ਮੌਂਟ ਮੌਂਟਰੀਅਲ ਕਿਊਬੈਕ ਹੈਗਾ, ਉੱਥੇ ਤੁਸੀਂ ਸਾਢੇ ਪੰਜ ਵਿੱਚ ਵੀ visa ਲੈ ਸਕਦੇ ਸੀਗੇ। ਸੋ ਜਿਹੜੀ ਆਪਣੀ ਪ੍ਰੋਵਿੰਸ਼ਨਲ ਗਵਰਨਮੈਂਟ ਹੈ, ਉਹਨਾਂ ਦੀ ਰੂਲਸ ਜਿਹੜੇ ਡਿਫਰੈਂਟ ਹੈਗੇ ਫੈਡਰਲ ਗਵਰਨਮੈਂਟ ਤੋਂ। That is why ਤੁਸੀਂ ਜੇ ਕਿਊਬੈਕ ਮੌਂਟਰੀਅਲ ਵਿੱਚ ਅਪਲਾਈ ਕਰਦੇ ਹੋ ਤੇ ਉੱਥੇ ਜੀ ਆਈ ਸੀ ਘੱਟ ਹੈ, ਬੈਂਡਸ ਦੀ ਰਿਲੈਕਸੇਸ਼ਨ ਹੈ, ਫੀਸ ਦੀ ਰਿਲੈਕਸੇਸ਼ਨ ਹੈ, ਟਿਊਸ਼ਨ ਫੀਸ, ਬਹੁਤ ਸਾਰੀ ਚੀਜ਼ਾਂ ਨੇ। ਸੋ ਜਿਹੜਾ ਸਟੂਡੈਂਟ ਜਿਹਦਾ ਬਜਟ ਘੱਟ ਹੈ, ਆਇਲਸ ਦਾ ਇਸ਼ੂ ਹੈਗਾ ਜਾਂ ਬਜਟ ਦਾ ਇਸ਼ੂ ਹੈ, ਤਾਂ ਉਹ ਕਿਤੇ ਨਾ ਕਿਤੇ ਅਸੀਂ ਰੈਕਮੈਂਡ ਕਰਦੇ ਹਾਂ ਤੁਸੀਂ ਕਿਊਬੈਕ ਮੌਂਟਰੀਅਲ ਵਿੱਚ ਅਪਲਾਈ ਕਰ ਸਕਦੇ ਹੋ।
ਹੂੰ ਬਿਲਕੁਲ, ਤੁਹਾਡੇ ਕੋਲ ਬਹੁਤ ਸਾਰੀਆਂ ਆਪਸ਼ਨਸ ਨੇ। ਇਸ ਤੋਂ ਇਲਾਵਾ ਵੀ ਤੁਸੀਂ ਘੱਟ ਜੀ ਆਈ ਸੀ ਨਾਲ ਵੀ ਆਪਣਾ ਜਿਹੜਾ ਹੈ ਵਿਦੇਸ਼ ਜਾਣ ਦਾ ਸੁਪਨਾ ਪੂਰਾ ਕਰ ਸਕਦੇ ਹੋ। ਖਾਸ ਤੌਰ ਤੇ ਆਪਾਂ canada ਦੀ ਗੱਲ ਕਰ ਰਹੇ ਹਾਂ। canada ਸਟੱਡੀ ਵੀਜ਼ੇ ਤੇ ਜਿਹੜੇ ਵੀ ਸਟੂਡੈਂਟ ਜਾਣਾ ਚਾਹੁੰਦੇ ਆ, ਤੁਹਾਡੇ ਓਵਰਆਲ ਛੇ ਬੈਂਡ ਹੈਗੇ ਆ, ਓਵਰਆਲ ਸੱਠ ਸਕੋਰ ਹੈ, ਪੀਟੀਈ ਕੀਤੀ ਹੋਈ ਹੈ, ਟੋਫਲ ਕੀਤਾ ਹੋਇਆ, ਓਵਰਆਲ ਤੁਹਾਡੇ ਤਿਰਾਸੀ ਹੈਗੇ ਆ, ਤਾਂ ਤੁਸੀਂ ਜਿਹੜਾ ਹੈ canada ਦੇ ਲਈ ਐਸਡੀਐਸ ਦੇ ਅੰਡਰ ਅਪਲਾਈ ਕਰ ਸਕਦੇ ਹੋ। ਮੈਮ, ਇੱਕ ਐਸਡੀਐਸ ਹੈ, ਇੱਕ ਨਾਨ ਐਸਡੀਐਸ ਹੈ, ਹਨਾ? ਜਿਨ੍ਹਾਂ ਦੇ ਮੰਨ ਲਓ ਇੱਕ ਚੋਂ ਪੰਜ ਨੇ, ਹਨਾ, ਜਾਂ ਕਿਸੇ ਦੇ ਓਵਰਆਲ ਘੱਟ ਨੇ। ਆਪਾਂ ਕਾਲ ਲੈ ਲਈਏ, ਉਸ ਤੋਂ ਬਾਅਦ ਫਿਰ ਆਪਾਂ ਅੱਗੇ ਜਿਹੜਾ ਵੱਧਦੇ ਹਾਂ।
ਬਿਲਕੁਲ
ਹੈਲੋ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ?
ਸਤਿ ਸ਼੍ਰੀ ਅਕਾਲ ਸਰ, ਜਤਿੰਦਰ ਗੱਲ ਕਰ ਰਿਹਾ ਜੀ।
ਹਾਂਜੀ ਜਤਿੰਦਰ ਜੀ, ਦੱਸੋ ਤੁਹਾਡਾ ਕੀ ਸਵਾਲ ਹੈ, ਕਿੱਥੋਂ ਬੋਲ ਰਹੇ ਹੋ?
ਸਰ, ਮੈਂ ਚੰਡੀਗੜ੍ਹ ਤੋਂ ਗੱਲ ਕਰ ਰਿਹਾ ਜੀ।
ਹਾਂਜੀ ਹਾਂਜੀ, ਕੀ ਸਵਾਲ ਹੈ ਜੀ ਤੁਹਾਡਾ?
ਸਰ, ਮੈਂ ਦੋ ਹਜ਼ਾਰ ਤੇਈ ਦੇ ਵਿੱਚ ਆਪਣੀ ਪਲੱਸ ਟੂ ਕੰਪਲੀਟ ਕੀਤੀ ਸੀਗੀ
ਠੀਕ ਹੈ ਜੀ।
ਤੇ ਮੇਰੇ ਉੱਥੇ ਬਿਆਸੀ ਪਰਸੈਂਟ ਸੀਗੇ ਪਲੱਸ ਟੂ ਦੇ ਵਿੱਚ, ਆਰਟਸ ਦੇ ਵਿੱਚ।
ਠੀਕ ਹੈ ਜੀ।
ਤੇ ਸਰ, ਮੈਂ ਨਾ ਆਈਲੈਟਸ ਕੀਤੀ ਆ ਦੋ ਵਾਰ। ਪਹਿਲਾਂ ਤਾਂ ਮੇਰੇ ਪੰਜ ਈਚ ਸੀਗੇ ਤੇ ਹੁਣ ਇੱਕ ਮੋਡਿਊਲ ਦੇ ਵਿੱਚ ਪੰਜ ਪੁਆਇੰਟ ਪੰਜ ਰਹਿ ਗਏ ਆ ਤੇ ਬਾਕੀਆਂ ਦੇ ਵਿੱਚ ਛੇ ਹੈਗੇ ਆ, ਤੇ ਮੈਂ ਪੁੱਛਣਾ ਵੀ ਮੈਂ canada ਅਪਲਾਈ ਕਰ ਸਕਦਾ?
ਬਿਲਕੁਲ, ਤੁਸੀਂ ਅਪਲਾਈ ਕਰ ਸਕਦੇ ਹੋ। ਅਸੀਂ ਬੈਂਡਸ ਨੂੰ ਲੈ ਕੇ ਹੀ ਗੱਲ ਕਰਨ ਵਾਲੇ ਸੀਗੇ। ਜਿਵੇਂ ਤੁਹਾਡੀ ਪਰਸੈਂਟੇਜ ਵਧੀਆ ਹੈ, ਤੁਸੀਂ ਲਾਸਟ ਈਅਰ ਪਾਸ ਆਊਟ ਹੋ, ਸੋ ਓਵਰਆਲ ਤੁਹਾਡੇ ਛੇ ਬੈਂਡ ਹੈ। ਸੋ ਪਹਿਲਾਂ ਤਾਂ ਮੈਂ ਇੱਥੇ ਅਪਡੇਟ ਕਰਨਾ ਚਾਹੂੰਗੀ, ਕੋਈ ਵੀ ਸਟੂਡੈਂਟ ਜਿਹਦੇ ਓਵਰਆਲ ਛੇ ਨੇ, ਭਾਵੇਂ ਈਚ ਮੋਡਿਊਲ 'ਚ ਕਿੰਨੇ ਵੀ ਹੋਣ, ਭਾਵੇਂ ਚਾਰ ਹੋਣ, ਚਾਰ ਪੁਆਇੰਟ ਪੰਜ ਹੋਣ, ਤੁਸੀਂ ਐਸਡੀਐਸ ਕੈਟਾਗਰੀ ਦੇ ਅੰਡਰ ਹੀ ਆਉਂਦੇ ਹੋ। ਸੋ ਡੈਫੀਨਿਟਲੀ ਤੁਹਾਡੇ visa chances are very high.
ਤੇ ਇਨਟੇਕ ਕਿਹੜਾ ਮਿਲੇਗਾ ਜੀ?
ਤੇ ਤੁਸੀਂ ਇਨਟੇਕ ਹੁਣ ਤੁਹਾਨੂੰ ਜਿਹੜਾ ਮਿਲੂਗਾ ਸੈਪਟੈਂਬਰ ਤੇ ਜਨਵਰੀ
ਠੀਕ ਹੈ ਜੀ।
ਜੀ। ਓਕੇ, thank you.
ਹੂੰ ਬਿਲਕੁਲ, ਜਿਹੜੇ ਦਰਸ਼ਕਾਂ ਦੀ ਕਾਲ ਸਾਡੇ ਕੋਲ ਨਹੀਂ ਲ- ਲਈ ਜਾ ਰਹੀ ਜਾਂ ਵੇਟਿੰਗ ਦੇ ਵਿੱਚ ਆ ਜਾਂ ਮਿਸ ਹੋ ਰਹੀਆਂ ਕਾਲਸ, ਸ਼ੋਅ ਤੋਂ ਬਾਅਦ ਵੀ ਤੁਸੀਂ ਕਾਲ ਕਰ ਸਕਦੇ ਹੋ। ਅਦਰਵਾਈਜ਼ ਕਿਸੇ ਵੀ ਦਿਨ ਸਵੇਰੇ ਦਸ ਤੋਂ ਲੈ ਕੇ ਛੇ ਵਜੇ ਤੱਕ ਇਸੇ ਨੰਬਰ ਤੇ ਕਾਲ ਕਰਕੇ ਜਾਣਕਾਰੀ ਹਾਸਲ ਕਰ ਸਕਦੇ ਹੋ। ਕੀਰਤੀ ਮੈਮ ਨੂੰ ਮਿਲਣਾ ਚਾਹੁੰਦੇ ਹੋ, ਇਹਨਾਂ ਨਾਲ ਗੱਲ ਕਰਨੀ ਚਾਹੁੰਦੇ ਹੋ, ਤਾਂ ਅਪਾਇੰਟਮੈਂਟ ਲੈ ਕੇ ਇਹਨਾਂ ਨੂੰ ਵੀ ਮਿਲ ਸਕਦੇ ਹੋ, ਅਸੈਸਮੈਂਟ ਕਰਾ ਸਕਦੇ ਹੋ, WhatsApp ਤੇ ਡਾਕੂਮੈਂਟ ਸੈਂਡ ਕਰ ਸਕਦੇ ਹੋ ਜਾਂ ਵੀਡੀਓ ਕਾਨਫਰੈਂਸਿੰਗ ਰਾਹੀਂ ਵੀ ਤੁਸੀਂ ਜੇ ਦੂਰ ਬੈਠੇ ਹੋ ਕਾਉਂਸਲਿੰਗ ਲੈ ਸਕਦੇ ਹੋ। ਸਾਰੀਆਂ ਸਰਵਿਸਿਜ਼ ਤੁਹਾਡੇ ਲਈ ਅਵੇਲੇਬਲ ਹੈਗੀਆਂ, ਖਾਸ ਤੌਰ ਤੇ ਸਟੂਡੈਂਟ ਦੇ ਲਈ। ਤੁਸੀਂ ਕਿਸੇ ਵੀ ਮੁਲਕ ਜਾਣਾ, ਆਪਾਂ ਖਾਸ ਤੌਰ ਤੇ ਜਿਹੜੀ ਗੱਲ ਕਰ ਰਹੇ ਹਾਂ canada ਸਟੱਡੀ visa ਦੀ ਗੱਲ ਕਰ ਰਹੇ ਹਾਂ, ਹਨਾ? ਮੈਮ, ਹੁਣੇ ਜਿਵੇਂ ਸਟੂਡੈਂਟ ਦੀ ਵੀ ਕਾਲ ਸੀਗੀ ਵੀ ਕਿਸ ਤਰ੍ਹਾਂ ਦੇ ਨਾਲ ਕੀ ਅਪਡੇਟਸ ਹੈਗੀਆਂ ਨੇ, ਬਹੁਤ ਸਾਰੇ ਸਟੂਡੈਂਟ ਡਰੇ ਹੋਏ ਨੇ ਸਤੰਬਰ ਇਨਟੇਕ ਦਾ, ਜਿਵੇਂ ਆਪਾਂ ਗੱਲ ਕਰ ਰਹੇ ਸੀ, ਹਨਾ?
ਬਿਲਕੁਲ।
ਸਤੰਬਰ ਇਨਟੇਕ ਦੇ ਲਈ ਕੀ ਲੱਗਦਾ ਕਿੰਨਾ ਕੁ ਟਾਈਮ ਹੈਗਾ? ਜਿਵੇਂ ਆਪਾਂ ਇਸ ਟਾਈਮ ਤਕਰੀਬਨ ਮਈ 'ਚ ਬੈਠੇ ਹੋਏ ਹਾਂ, ਹਨਾ, ਜੂਨ ਜੂਨ ਦੇ ਤਕਰੀਬਨ ਚੜ੍ਹਨ ਵਾਲਾ, ਤੇ ਕਿਸ ਤਰ੍ਹਾਂ ਨਾਲ ਦੇਖਦੇ ਹੋ ਵੀ ਕਿੰਨਾ ਕੁ ਟਾਈਮ ਹੈਗਾ ਅਪਲਾਈ ਕਰਨ ਦੇ ਲਈ?
ਵੈਸੇ ਤਾਂ ਆਲਮੋਸਟ ਅੱਸੀ ਪਰਸੈਂਟ ਸੈਪਟੈਂਬਰ ਇਨਟੇਕ ਫਿਲ ਹੋ ਚੁੱਕੇ ਹੈ।
ਹਾਰਡਲੀ ਵੀਹ ਪਰਸੈਂਟ ਸੀਟਸ ਨੇ ਪਾਰਟਿਕੂਲਰ ਕੋਰਸਿਸ ਦੇ ਵਿੱਚ ਨੇ ਜਿਹੜੀ ਸਟੂਡੈਂਟ ਨੂੰ ਮਿਲ ਸਕਦੀ ਹੈ। ਬਟ ਹਜੇ ਜੇ ਸੈਪਟੈਂਬਰ ਇਨਟੇਕ ਦੇ ਵਿੱਚ ਹੀ ਅਪਲਾਈ ਕਰਨਾ ਚਾਹੁੰਦੇ ਹੋ, ਹਾਰਡਲੀ ਤੁਹਾਡੇ ਕੋਲ ਦਸ ਤੋਂ ਪੰਦਰਾਂ ਦਿਨ ਹੈ, ਤੁਸੀਂ ਆਪਣੀ ਸੀਟ ਸਿਕਿਉਰ ਕਰ ਸਕਦੇ ਹੋ। ਅਦਰਵਾਈਜ਼ ਜਨਵਰੀ ਇਨਟੇਕ ਹੀ ਆਪਸ਼ਨ ਨੇ, ਕਿਉਂਕਿ ਹੁਣ ਅਟੈਸਟੇਸ਼ਨ ਲੈਟਰ ਆ ਚੁੱਕਿਆ ਹੈ। ਜੇ ਤੁਸੀਂ ਹੁਣ ਅਪਲਾਈ ਕਰੋਗੇ ਤਾਂ ਜਾ ਕੇ ਤੁਹਾਡਾ ਆਫਰ ਲੈਟਰ ਆਊਗਾ, ਅਟੈਸਟੇਸ਼ਨ ਲੈਟਰ ਟਾਈਮ ਤੇ ਆਊਗਾ, ਤਾਂ ਹੀ ਤੁਸੀਂ ਆਪਣੀ ਇਨਟੇਕ ਦੀ ਜਿਹੜੀ ਫਾਈਲ ਹੈ ਉਹ ਟਾਈਮਲੀ ਐਮਬੈਸੀ ਦੇ ਵਿੱਚ ਲਾ ਸਕਦੇ ਹੋ।
ਮੈਮ, ਕਾਲ ਤੋਂ ਪਹਿਲਾਂ ਮੇਰੀ ਇੱਕ ਸਵਾਲ ਸੀਗਾ, ਵਿੱਚੇ ਰਹਿ ਗਈ ਗੱਲ ਆਪਣੀ, ਮੈਂ ਦੁਬਾਰੇ ਇੱਕ ਵਾਰੀ ਤੁਹਾਨੂੰ ਰਿਵਾਈਜ਼ ਕਰ ਦੇਣਾ ਕਿ ਜਿਵੇਂ ਇੱਕ ਤਾਂ ਹੁੰਦਾ ਐਸਡੀਐਸ, ਇੱਕ ਹੁੰਦਾ ਨਾਨ ਐਸਡੀਐਸ।
ਜੀ ਜੀ
ਜਿਵੇਂ ਪਹਿਲਾਂ ਸੀਗਾ ਕਿ ਪੰਜ ਬੈਂਡ ਜੇ ਕਿਸੇ ਦੇ ਇੱਕ ਮੋਡਿਊਲ ਚੋਂ ਪੰਜ ਨੇ, ਹਨਾ, ਜਾਂ ਓਵਰਆਲ ਸੱਠ ਨੇ, ਕਿਸੇ ਚੋਂ ਤੁਹਾਡੇ ਪੰਜਾਹ ਵੀ ਰਹਿ ਗਏ, ਘੱਟ ਰਹਿ ਗਏ, ਤਾਂ ਤਾਂ ਵੀ ਤੁਸੀਂ ਅਪਲਾਈ ਕਰ ਸਕਦੇ ਸੀ ਨਾਨ ਐਸਡੀਐਸ, ਹਨਾ?
ਜੀ ਹੂੰ
ਤੇ ਉਹਦੇ 'ਚ ਕੀ ਹੁਣ ਵੀ ਅਪਲਾਈ ਕੀਤਾ ਜਾ ਸਕਦਾ ਔਰ visa ਸਕਸੈਸ ਰੇਟ ਜਿਹੜਾ ਹੈਗਾ ਕਿੰਨਾ ਕੁ ਹੈਗਾ ਉਸ ਦਾ?
ਬਿਲਕੁਲ, ਹਜੇ ਵੀ ਜੇ ਅਸੀਂ ਕੈਟਾਗਰੀ ਦੀ ਗੱਲ ਕਰਦੇ ਹਾਂ, ਐਸਡੀਐਸ, ਨਾਨ ਐਸਡੀਐਸ ਦੋਨੋਂ ਹੀ ਕੈਟਾਗਰੀ ਹੈਗੀ ਹੈ, ਬਸ ਉਹਨਾਂ ਦੀ ਐਲੀਜੀਬਿਲਟੀ ਚੇਂਜ ਹੋਈ ਹੈ। ਫੋਰ ਐਗਜ਼ਾਮਪਲ, ਪਹਿਲਾਂ ਅਸੀਂ ਐਸਡੀਐਸ ਵਿੱਚ ਜੇ ਕਿਸੇ ਦੇ ਈਚ ਸਿਕਸ ਬੈਂਡਸ ਨੇ ਤਾਂ ਹੀ ਕੰਸੀਡਰ ਕਰਦੇ ਸੀਗੇ, ਪੀਟੀਈ ਐਸਡੀਐਸ ਦੇ ਵਿੱਚ ਨਹੀਂ ਆਂਦਾ ਸੀਗਾ। ਬਟ ਹੁਣ ਜੇ ਤੁਹਾਡੇ ਓਵਰਆਲ ਪੀਟੀਈ ਦੇ ਵਿੱਚ ਸੱਠ ਸਕੋਰ ਹੈਗਾ, ਤੁਸੀਂ ਐਸਡੀਐਸ ਦੇ ਵਿੱਚ ਕੰਸੀਡਰ ਹੁੰਦੇ ਹੋ। ਤੁਹਾਡੇ ਓਵਰਆਲ ਛੇ ਨੇ, ਈਚ ਮੋਡਿਊਲ 'ਚ ਭਾਵੇਂ ਕਿੰਨੇ ਵੀ ਬੈਂਡ ਨੇ, ਇੱਕ ਵਿੱਚ ਚਾਰ ਨੇ, ਸਾਢੇ ਚਾਰ ਨੇ, ਪੰਜ ਨੇ, ਤਾਂ ਵੀ ਤੁਸੀਂ ਐਸਡੀਐਸ ਦੇ ਵਿੱਚ ਆਉਂਦੇ ਹੋ। ਤੇ ਜਿਹੜੇ ਸਟੂਡੈਂਟ ਜਿਨ੍ਹਾਂ ਦੇ ਪੀਟੀਈ ਵਿੱਚ ਸੱਠ ਤੋਂ ਘੱਟ ਨੇ ਜਾਂ ਓਵਰਆਲ ਛੇ ਤੋਂ ਘੱਟ ਨੇ, ਤੇ ਉਹ ਨਾਨ ਐਸਡੀਐਸ ਦੇ ਕੈਟਾਗਰੀ ਦੇ ਵਿੱਚ ਆਉਂਦੇ ਆ। ਬਟ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਨਾਨ ਐਸਡੀਐਸ ਕੈਟਾਗਰੀ ਦੇ ਵਿੱਚ ਜੇ ਅਪਲਾਈ ਕਰ ਰਹੇ ਹੋ, ਤੁਸੀਂ visa ਨਹੀਂ ਲੈ ਸਕਦੇ। ਸਿਰਫ ਕੈਟੇਗਰਾਈਜ਼ ਕੀਤਾ ਗਿਆ ਹੈ ਦੋ ਪਾਰਟੀਸ਼ਨ ਦੇ ਵਿੱਚ, ਦੋਨਾਂ ਦੀ ਜਿਹੜੀ visa ਦੀ ਰਿਕੁਆਇਰਮੈਂਟਸ ਨੇ ਉਹ ਡਿਫਰੈਂਟ ਨੇ, ਤੇ ਜੇ ਤੁਸੀਂ ਉਹਨਾਂ ਦੀ ਰਿਕੁਆਇਰਮੈਂਟਸ ਦੇ ਅਕੋਰਡਿੰਗ ਅਪਲਾਈ ਕਰਦੇ ਹੋ ਤੇ ਤੁਸੀਂ ਐਸਡੀਐਸ ਤੇ ਨਾਨ ਐਸ ਦੋਨਾਂ ਕੈਟਾਗਰੀ ਦੇ ਵਿੱਚ visa ਲੈ ਸਕਦੇ ਹੋ। ਬਸ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਤੁਹਾਡੀ ਐਲੀਜੀਬਿਲਟੀ ਕਿਹਦੇ ਵਿੱਚ ਹੈ, ਤੁਸੀਂ ਐਸਡੀਐਸ ਦੇ ਵਿੱਚ ਜਾ ਰਹੇ ਹੋ, ਨਾਨ ਐਸਡੀਐਸ ਦੇ ਵਿੱਚ। Visa ਦੋਨਾਂ ਚ ਆਉਂਦਾ ਹੈ, ਰਿਕੁਆਇਰਮੈਂਟਸ ਕੰਪਲੀਟ ਹੋਣੀ ਚਾਹੀਦੀ ਹੈ।
ਹੂੰ ਬਿਲਕੁਲ, ਰਿਕੁਆਇਰਮੈਂਟ ਜੇ ਤੁਸੀਂ ਕੰਪਲੀਟ ਕਰਦੇ ਹੋ ਤਾਂ visa ਤੁਸੀਂ, ਜੇ ਤੁਹਾਡੇ ਕਿਤੇ ਘੱਟ ਬੈਂਡ ਸਕੋਰ ਰਹਿ ਗਿਆ, ਤੁਸੀਂ ਵੈਸੇ ਕੋਸ਼ਿਸ਼ ਕਰੋ ਬੈਂਡ ਤੁਹਾਡੇ ਪੂਰੇ ਆਉਣ, ਪਰ ਜੇ ਕਿਤੇ ਘੱਟ ਵੀ ਰਹਿ ਜਾਂਦੇ ਆ ਤਾਂ ਉਹਨਾਂ ਦੇ ਲਈ ਵੀ ਆਪਸ਼ਨ ਬਚਦੀ ਹੈ ਕਿ ਤੁਸੀਂ ਇਸ ਤਰੀਕੇ ਦੇ ਨਾਲ ਅਪਲਾਈ ਕਰ ਲੈਂਦੇ ਹੋ। ਮੈਮ, ਸਭ ਤੋਂ ਵੱਡੀ ਪ੍ਰੋਬਲਮ ਜਦੋਂ canada ਦੀ ਸਟੂਡੈਂਟ 'ਚ ਨੈਗੇਟਿਵਿਟੀ ਆਉਣੀ ਸ਼ੁਰੂ ਹੋਈ, ਸਭ ਤੋਂ ਵੱਡੀ ਪ੍ਰੋਬਲਮ ਇਹ ਸੀਗੀ ਵੀ ਜੇ ਤੁਸੀਂ ਇਹਨਾਂ ਕਾਲਜਾਂ 'ਚ ਐਡਮਿਸ਼ਨ ਲੈਂਦੇ ਹੋ ਤਾਂ ਤੁਹਾਨੂੰ ਆਫਟਰ ਸਟੱਡੀ work permit ਨਹੀਂ ਮਿਲੇਗਾ, ਹਨਾ?
ਹੂੰ
ਕੀ ਹੁਣ ਜਿਹੜੇ ਐਜੂ ਤੁਸੀਂ ਗੱਲ ਕਰ ਰਹੇ ਹੋ ਕਾਲਜਸ ਦੀ ਜਾਂ ਯੂਨੀਵਰਸਿਟੀਜ਼ ਦੀ, ਉਹਨਾਂ ਕੋਲ ਉਸੇ ਤਰੀਕੇ ਨਾਲ work permit ਸਟੂਡੈਂਟ ਨੂੰ ਮਿਲੂਗਾ ਔਰ ਕਿੰਨੇ ਟਾਈਮ ਦੀ ਸਟੱਡੀ ਹੋਊਗੀ ਔਰ ਸਟੱਡੀ ਦੇ ਨਾਲ ਨਾਲ ਕਿੰਨਾ ਟਾਈਮ ਜਿਹੜਾ ਹੈ ਕੰਮ ਜਿਹੜਾ ਸਟੂਡੈਂਟ ਕਰ ਸਕਦਾ?
ਆ ਬਿਲਕੁਲ ਸਰ, ਤੁਸੀਂ ਬਹੁਤ ਵਧੀਆ ਪੁਆਇੰਟ ਡਿਸਕਸ ਕੀਤਾ, ਮੈਂ ਕਰਨ ਵੀ ਵਾਲੀ ਸੀਗੀ।
ਹੂੰ
ਨਾਰਮਲੀ ਸਟੂਡੈਂਟ ਨੂੰ ਦੇਖੋ, ਜੇ ਆਪਾਂ canada ਦੀ ਗੱਲ ਕਰਦੇ ਹਾਂ ਨਾ, ਮੈਂ ਸਟੂਡੈਂਟ ਦਾ ਮਾਈਂਡਸੈਟ ਦੇਖਿਆ ਕਿ ਆਪਾਂ ਜਾਣਾ ਹੈ ਕਿਉਂਕਿ ਸਾਡੇ ਰਿਸ਼ਤੇਦਾਰ ਉੱਥੇ ਨੇ, ਆਪਾਂ ਜਾਣਾ ਹੈ ਕਿਉਂਕਿ ਉਹਨੂੰ ਜਾਂਦੇ ਹੀ ਬੱਚੇ ਨੂੰ ਕੰਮ ਮਿਲ ਜਾਂਦਾ ਹੈ। ਚਲੋ ਇਹ ਤਾਂ ਇੱਕ ਪਾਰਟ ਹੈਗਾ, ਲੇਕਿਨ ਹੁਣ ਜਿਹੜੇ ਨਿਊ ਰੂਲਸ ਅਪਡੇਟ ਹੋਏ ਆ ਉਹਦੇ ਵਿੱਚ ਕੀ ਹੈਗਾ ਕਿ ਜੇ ਤੁਹਾਡਾ ਕਾਲਜ ਪਬਲਿਕ ਪ੍ਰਾਈਵੇਟ ਰਿਲੇਸ਼ਨਸ਼ਿਪ ਦੇ ਵਿੱਚ ਆਉਂਦਾ ਹੈ ਤੇ ਤੁਹਾਨੂੰ work permit ਨਹੀਂ ਮਿਲੂਗਾ।
ਬਟ ਬੱਚੇ ਨੂੰ ਬਹੁਤ ਕਲੀਅਰ ਹੋਣਾ ਚਾਹੀਦਾ ਹੈ ਕਿ ਦੋ ਤਰ੍ਹਾਂ ਦੇ work permit ਸਾਡੇ ਕੋਲ ਹੁੰਦੇ, ਇੱਕ ਹੁੰਦਾ ਪੋਸਟ ਸਟੱਡੀ work permit, ਇੱਕ ਹੁੰਦਾ ਕੋਪ work permit. ਸੋ ਬਹੁਤ ਸਾਰੇ ਕਾਲਜਸ ਐਦਾਂ ਦੇ ਹੈਗੇ ਆ ਜਿਹਦੇ ਵਿੱਚ work permit ਨਹੀਂ ਹੈਗਾ। ਸੋ ਡੈਫੀਨੇਟਲੀ ਉਹ ਤੁਹਾਨੂੰ ਜਦੋਂ ਤੁਸੀਂ ਅਪਲਾਈ ਕਰਦੇ ਹੋ ਤਾਂ ਹੀ ਪਤਾ ਲੱਗ ਜਾਂਦਾ ਉਹਨਾਂ ਦੇ ਡੀ ਐਲ I number ਤੋਂ, ਕਿਉਂਕਿ ਹਰ ਕਾਲਜ ਦਾ D L I number registered ਹੁੰਦਾ, ਜਿਹੜਾ ਤੁਸੀਂ ਕਿਤੇ ਵੀ ਹਾਈ ਕਮਿਸ਼ਨ ਦੀ, ਸੀ ਆਈ ਸੀ ਦੀ ਵੈਬਸਾਈਟ ਤੇ ਚੈੱਕ ਕਰ ਸਕਦੇ ਹੋ। ਦੂਜੀ ਗੱਲ ਹੈ, ਜਦੋਂ ਵੀ ਆਪਾਂ ਅਪਲਾਈ ਕਰ ਰਹੇ ਹਾਂ, ਡੈਫੀਨੇਟਲੀ ਸਟੂਡੈਂਟ, ਮੈਨੂੰ ਵੀ ਪਤਾ ਹੈ ਇੱਥੋਂ ਤੋਂ ਕੋਈ ਜਾ ਰਿਹਾ ਹੈ, ਕਿਸੇ ਦੇ ਪੇਰੈਂਟਸ ਇੰਨਾ ਪੈਸਾ ਲਾ ਰਹੇ ਹੈ, ਉਹਨਾਂ ਨੂੰ ਇਹੀ ਹੁੰਦਾ ਕਿ ਮੇਰਾ ਬੱਚਾ ਜਿਹੜਾ ਉਸ ਕਾਲਜ ਵਿੱਚ ਜਾਏ ਜਿਹਦਾ work permit ਹੁੰਦਾ, ਅਤੇ ਸਾਡੀ ਵੀ ਪ੍ਰੈਫਰੈਂਸ ਉਹੀ ਹੁੰਦੀ ਹੈ। ਬਟ ਸਮ ਟਾਈਮ ਬੱਚੇ ਦਾ ਸਕੋਰ ਜੇ ਘੱਟ ਹੁੰਦਾ ਜਾਂ ਉਹਦੇ ਕਾਲਜ ਦੇ ਆਪਸ਼ਨਸ ਲਿਮਿਟਿਡ ਨੇ, ਤਾਂ ਹੀ ਇੱਦਾਂ ਹੁੰਦਾ ਹੈ ਕਿ ਬੱਚਾ ਇੱਦਾਂ ਦੇ ਕਾਲਜ ਦੇ ਵਿੱਚ ਜਾ ਰਿਹਾ ਜਿਹਦੇ ਵਿੱਚ work permit ਨਹੀਂ ਹੈਗਾ। ਬਟ ਹਮੇਸ਼ਾ ਤੁਸੀਂ ਕਾਲਜ ਜਿਹੜਾ ਆਪਣਾ ਟਰਾਂਸਫਰ ਕਰ ਸਕਦੇ ਹੋ, ਉਹ ਕਾਲਜ ਲੈ ਸਕਦੇ ਹੋ ਜੇ ਤੁਹਾਨੂੰ ਨਹੀਂ ਮਿਲਿਆ ਕਿ work permit ਮਿਲ ਜਾਣ। ਸੋ ਸਾਡੇ ਕੋਲ ਇੱਦਾਂ ਦੇ, ਸਰ ਮੈਂ ਇੱਕ ਪੁਆਇੰਟ ਡਿਸਕਸ ਕਰਾਂਗੀ, ਸਾਡੇ ਕੋਲ ਇਹ ਬਹੁਤ ਸਾਰੇ ਸਟੂਡੈਂਟਸ ਆਉਂਦੇ ਹੈ ਜਿਨ੍ਹਾਂ ਦਾ ਆਲਰੇਡੀ visa ਆਇਆ ਹੋਇਆ ਹੁੰਦਾ ਅਤੇ ਉਹਨਾਂ ਨੇ ਉਹਨਾਂ ਦੇ ਏਜੰਟ ਨੇ ਉਹਨਾਂ ਨੂੰ ਉੱਦਾਂ ਦਾ ਕਾਲਜ ਦਿੱਤਾ ਹੁੰਦਾ ਜਿਹਦੇ ਵਿੱਚ work permit ਨਹੀਂ ਹੈਗਾ। ਸੋ ਆਫ ਕੋਰਸ ਬੱਚਾ ਪਰੇਸ਼ਾਨ ਵੀ ਹੁੰਦਾ ਕਿਉਂਕਿ ਜੇ ਕੰਮ ਨਹੀਂ ਕਰ ਪਾਉਂਦਾ ਤਾਂ ਆਪਣਾ ਖਰਚਾ ਪਾਣੀ ਨਹੀਂ ਕੱਢ ਸਕਦਾ। ਸੋ ਅਸੀਂ ਜਿਨ੍ਹਾਂ ਦੇ ਕਿਸੇ ਹੋਰ ਕੰਸਲਟੈਂਟ ਤੋਂ, ਏਜੰਟ ਤੋਂ visa ਆਏ ਹੁੰਦੇ, ਉਹਨਾਂ ਦੇ ਵੀ ਕਾਲਜਸ ਚੇਂਜ ਕਰਵਾਏ ਹੈ ਅਤੇ ਨਾਲੇ co-op work permit, post study work permit ਦਿਲਵਾਇਆ, ਸੋ that ਕਿ ਜਿਹੜਾ ਉਹਨਾਂ ਦਾ ਖਰਚਾ ਲੱਗੇ ਜਾਂ ਉਹਨਾਂ ਦਾ ਡ੍ਰੀਮ ਹੈਗਾ ਕੰਮ ਕਰਨ ਦਾ, ਉਹ ਕਰ ਸਕਣ। ਇਹ ਤਾਂ ਇੱਕ ਪੁਆਇੰਟ ਹੈ ਉਹਨਾਂ ਸਟੂਡੈਂਟਸ ਲਈ ਜਿਹੜੇ ਉੱਥੇ ਜਾ ਚੁੱਕੇ ਨੇ ਬਟ ਫੇਸ ਕਰ ਰਹੇ ਨੇ ਇਸ਼ੂਜ਼ ਕਿ work permit ਨਹੀਂ ਮਿਲਿਆ। ਦੂਜੀ ਗੱਲ, ਬਹੁਤ ਸਾਰੇ ਕਾਲਜਸ ਨੇ ਪਹਿਲਾਂ ਆਪਣਾ ਮਾਈਂਡ ਸੈਟ ਸੀਗਾ ਕਿ ਇਹਨਾਂ ਕਾਲਜਸ ਵਿੱਚ ਜਾਉਂਗੇ ਤਾਂ ਹੀ work permit ਮਿਲਣਾ, ਇੱਦਾਂ ਨਹੀਂ ਹੈਗਾ। ਤੁਹਾਡੇ D L I registered colleges ਨੇ, ਉਹਨਾਂ ਦਾ ਪਰਟੀਕੂਲਰ ਕਲੀਅਰ ਹੁੰਦਾ ਹੈ ਕਿ ਉਹਨਾਂ ਦੇ ਵਿੱਚ work permit ਹੈਗਾ, ਨਹੀਂ ਹੈਗਾ। ਸਿਰਫ ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਕਿ ਜਿਹੜੇ ਵੀ ਪਬਲਿਕ ਪ੍ਰਾਈਵੇਟ ਕਾਲਜਸ ਨੇ ਰਿਲੇਸ਼ਨ ਦੇ, ਉਹਨਾਂ ਦੇ ਵਿੱਚ work permit ਨਹੀਂ ਹੈਗਾ। ਅਦਰਵਾਈਜ਼ ਤੁਸੀਂ ਕਿਸੇ ਵੀ ਕਾਲਜ ਦੇ ਵਿੱਚ work permit ਲੈ ਸਕਦੇ ਹੋ ਅਤੇ ਇਹ ਉਹਨਾਂ ਦੇ ਡੀ ਐਲ I number ਤੋਂ ਵੀ ਚੈੱਕ ਕਰ ਸਕਦੇ ਹੋ, ਸੋ that ਕਿ ਤੁਹਾਨੂੰ ਅੱਗੇ visa ਆਉਣ ਤੋਂ ਬਾਅਦ ਜਾਂ ਉਸ ਤੋਂ ਪਹਿਲਾਂ ਕੋਈ ਵੀ ਪ੍ਰੋਬਲਮ ਨਾ ਝੇਲਣੀ ਪਵੇ।
ਤੇ ਸਾਡੇ ਨਾਲ ਕਾਲਰ ਵੀ ਜੁੜ ਰਹੇ ਆ। ਬਹੁਤ ਇਨਫੋਰਮੇਸ਼ਨ ਜਿਹੜੀ ਜ਼ਰੂਰੀ ਹੁੰਦੀ ਹੈ, ਇਸ ਕਰਕੇ ਬਹੁਤ ਸਾਰੇ ਜਿਹੜੇ ਸਾਡੇ ਸੁਣਨ ਵਾਲੇ ਹੁੰਦੇ ਆ ਦਰਸ਼ਕਾਂ ਲਈ ਅਸੀਂ ਕਾਲ ਜਿਹੜੀਆਂ ਘੱਟ ਲੈ ਰਹੇ ਸੀਗੇ, ਪਰ ਕੋਸ਼ਿਸ਼ ਕਰਦੇ ਆ ਕਾਲ ਵਿੱਚ ਵਿੱਚ ਜਿਹੜੀਆਂ ਲਈ ਜਾ ਰਹੇ ਆਪਾਂ। ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ?
हेलो। हेलो, हाँ जी सर, मैं शिखा बात कर रही हूँ।
हाँ जी शिखा जी, आप मैम से बात कर सकते हैं, क्या सवाल है आपका?
सर मैंने पूछना था कि मेरी ना अभी मैम एक्चुअली मैंने पूछना था, मेरी अभी australia की रिफ्यूज़ल आई है।
ओके।
हाँ जी, तो मैम मैंने पूछना था कि मेरे ओवरऑल सिक्स बैंड है, एक में फाइव पॉइंट फाइव है, तो मेरा canada हो जाएगा?
बिल्कुल बच्चे, परसेंटेज क्या है आपकी और क्या किया हुआ है आपने एजुकेशन में?
मैम मैंने प्लस टू की है टू थाउजेंड ट्वेंटी थ्री में।
ओके, परसेंटेज क्या है आपकी?
मैम मेरी परसेंटेज है सिक्सटी सेवन परसेंट।
ਹਾਂਜੀ ਜੀ, I am saying ਜਿਹੜੀ ਤੁਹਾਡੀ ਪਰਸੈਂਟੇਜ ਹੈਗੀ ਹੈ, ਜਿਹੜੇ ਤੁਹਾਡਾ ਆਇਲਸ ਸਕੋਰ ਹੈਗਾ, ਭਾਵੇਂ ਤੁਹਾਡੀ australia ਦੀ ਰਿਫਿਊਜ਼ਲ ਹੈਗੀ, ਤੁਸੀਂ ਆਰਾਮ ਨਾਲ canada ਦੇ ਵਿੱਚ ਐਸ ਜੀ ਐਸ ਕੈਟੇਗਰੀ ਦੇ ਵਿੱਚ ਅਪਲਾਈ ਕਰ ਸਕਦੇ ਹੋ ਤੇ ਤੁਹਾਨੂੰ ਵਧੀਆ public colleges with work permits ਮਿਲ ਜਾਣਗੇ।
Ma'am जैसे ਹਾਂ।
ਹਾਂਜੀ
ਹੂੰ ਬਿਲਕੁਲ, ਜਿਵੇਂ ਸਾਡੇ ਨਾਲ ਕਾਲਰ ਸੀਗੇ, ਤਾਂ ਤੁਸੀਂ ਪਹਿਲਾਂ ਆਪਣਾ ਸਵਾਲ ਹੈ ਜਿਹੜਾ ਲਿਖ ਕੇ ਰੱਖੋ, ਨਾਲ ਦੀ ਨਾਲ ਜਿਹੜੀ ਤੁਸੀਂ ਆਈਲੈਟਸ, ਪੀਟੀਈ ਟੈਸਟ ਜਾਂ ਕੋਈ ਵੀ ਦਿੱਤਾ ਹੋਇਆ ਉਸਦੇ ਬੈਂਡ ਸਕੋਰ ਲਿਖ ਕੇ ਰੱਖੋ ਨਾਲ ਦੀ ਨਾਲ, ਤਾਂ ਜੋ ਜਲਦੀ ਜਲਦੀ ਤੁਹਾਨੂੰ ਜਵਾਬ ਦਿੱਤੇ ਜਾਣ। ਔਰ ਰੇਂਜ ਦੇ ਵਿੱਚ ਆ ਕੇ ਤੁਸੀਂ ਸਾਨੂੰ ਕਾਲ ਕਰੋ। ਬਹੁਤ ਸਾਰੀਆਂ ਕਾਲ ਜਿਹੜੀਆਂ ਮਿਸ ਹੋ ਰਹੀਆਂ, ਉਹਨਾਂ ਨੂੰ ਬੈਕ ਕਾਲ ਹੈ, ਸ਼ੋਅ ਤੋਂ ਬਾਅਦ ਜਿਹੜੀ ਆਊਗੀ, ਤੁਸੀਂ ਆਪਣੀ ਜਿਹੜੀ ਜਾਣਕਾਰੀ ਆ ਪ੍ਰੋਪਰ ਤਰੀਕੇ ਦੇ ਨਾਲ ਲੈ ਸਕਦੇ ਹੋ। ਮੈਮ, ਨਾਲ ਦੀ ਨਾਲ ਹੁਣੇ ਆਪਾਂ canada ਦੀ ਗੱਲ ਕਰ ਰਹੇ ਸੀ, ਸਪਾਊਸ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਅਪਡੇਟਸ ਹੈਗੀਆਂ ਨੇ?
ਜੀ।
ਜੇ ਕੋਈ spouse visa ਤੇ ਜਾਣਾ ਚਾਹੁੰਦਾ ਹੈ, ਕੀ ਪਲੱਸ ਟੂ ਵਾਲੇ ਵੀ ਲੈ ਕੇ ਜਾ ਸਕਦੇ ਆ ਜਾਂ ਫਿਰ ਸਿਰਫ ਮਾਸਟਰ ਡਿਗਰੀ ਵਾਲੇ ਜੋ ਪੋਸਟ ਗ੍ਰੈਜੂਏਸ਼ਨ ਤੋਂ ਬਾਅਦ ਹੀ ਜਿਹੜੇ ਨੇ ਉਹ ਲੈ ਕੇ ਜਾ ਸਕਦੇ ਆ ਆਪਣੇ ਸਪਾਊਸ ਨੂੰ ਨਾਲ?
ਸਪਾਊਸ ਦੀ ਆਪਾਂ ਗੱਲ ਕਰਦੇ ਹਾਂ, ਸੋ ਆਪਣਾ ਦਸੰਬਰ ਜਨਵਰੀ ਦੀ ਸਟਾਰਟਿੰਗ ਦੇ ਵਿੱਚ ਅਪਡੇਟ ਆਇਆ ਸੀਗਾ ਕਿ ਪਲੱਸ ਟੂ ਵਾਲੇ ਸਟੂਡੈਂਟਸ ਵੀ ਹੁਣ ਆਪਣੇ ਸਪਾਊਸ ਨੂੰ ਨਾਲ ਅਪਲਾਈ ਕਰ ਸਕਦੇ, ਤੇ ਉਹ ਸਮਾਂ ਬਹੁਤ ਹੀ ਘੱਟ ਰਿਹਾ, ਸਿਰਫ ਤਿੰਨ ਮਹੀਨੇ, ਜਨਵਰੀ, ਫੈਬਰੂਰੀ, ਮਾਰਚ, ਤਿੰਨ ਮਹੀਨੇ ਹੀ ਉਹ ਅਪਡੇਟ ਰਿਹਾ ਕਿ ਤੁਸੀਂ ਜਿਹੜਾ ਸਟੂਡੈਂਟ ਪਲੱਸ ਟੂ ਹੈਗਾ ਉਹ ਨਾਲ ਆਪਣੇ ਸਪਾਊਸ ਨੂੰ ਲੈ ਕੇ ਜਾ ਸਕਦਾ ਹੈ। ਸੋ ਪਹਿਲਾਂ ਵੀ ਇਹ ਚੀਜ਼ ਨਹੀਂ ਸੀਗੀ। ਜਦੋਂ ਆਪਾਂ ਪਿਛਲੇ ਸਾਲ ਦੀ ਗੱਲ ਕਰਦੇ ਹਾਂ, ਉਸ ਤੋਂ ਪਹਿਲਾਂ ਦੀ ਗੱਲ ਕਰਦੇ ਹਾਂ, ਉਹ ਐਕਸਪੈਰੀਮੈਂਟਸ ਹੀ ਹੁੰਦੇ ਸੀਗੇ ਜਿਨ੍ਹਾਂ ਨੂੰ ਸੀਗਾ ਵੀ ਅਸੀਂ ਸਪਾਊਸ ਨਾਲ ਹੀ ਜਾਣਾ ਹੈ। ਅਸੀਂ ਉਹ ਐਕਸਪੈਰੀਮੈਂਟਸ ਕੀਤੇ ਵੀ ਹੈਗੇ ਆ, visa ਲਏ ਵੀ ਹੈਗੇ ਆ। ਸੋ ਟੈਕਨੀਕਲੀ ਇਹ ਚੀਜ਼ ਨਹੀਂ ਹੈਗੀ ਕਿ ਕੋਈ ਵੀ ਸਟੂਡੈਂਟ ਜਿਹੜਾ ਪਲੱਸ ਟੂ ਹੈਗਾ ਉਹ ਆਪਣੇ ਸਪਾਊਸ ਨੂੰ ਲੈ ਕੇ ਜਾ ਸਕਦਾ ਹੈ, ਬਟ ਅਸੀਂ visa ਲਿੱਤੇ ਹੈ, ਸੋ ਡੈਫੀਨਿਟਲੀ ਤੁਸੀਂ ਅਪਲਾਈ ਕਰ ਸਕਦੇ ਹੋ। ਬਟ ਜੇ ਆਪਾਂ ਗੱਲ ਕਰੀਏ ਰੂਲਸ ਰੈਗੂਲੇਸ਼ਨ ਨੂੰ ਲੈ ਕੇ, ਸੋ ਆਫ ਕੋਰਸ ਕੋਈ ਵੀ ਸਟੂਡੈਂਟ ਜਿਹੜਾ ਮਾਸਟਰ ਲਈ ਜਾ ਰਿਹਾ ਹੈ ਉਹੀ ਆਪਣੇ ਸਪਾਊਸ ਨੂੰ ਨਾਲ ਲੈ ਕੇ ਜਾ ਸਕਦਾ ਹੈ, ਤੇ work permit ਜਿਹੜਾ ਸਟੂਡੈਂਟ ਨੂੰ ਮਿਲਦਾ ਹੈ ਤੇ ਨਾਲੇ ਸਪਾਊਸ ਦਾ ਤਾਂ ਇੱਥੋਂ ਲੱਗਦਾ ਹੀ work permit ਹੈਗਾ, ਉਹ ਆਰਾਮ ਨਾਲ ਅਪਲਾਈ ਕਰਕੇ ਆਪਣਾ canada ਜਾਣ ਦਾ ਸੁਪਨਾ ਜਿਹੜਾ ਪੂਰਾ ਕਰ ਸਕਦਾ।
ਹੂੰ ਸਾਡੇ ਨਾਲ ਕਾਲਰ ਨੇ, ਆਪਾਂ ਕਾਲ ਲੈ ਲੈਂਦੇ। ਹੈਲੋ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ?
ਹੈਲੋ।
ਹਾਂਜੀ, ਕੌਣ ਬੋਲ ਰਹੇ ਹੋ? ਹੈਲੋ, ਹਾਂਜੀ ਦੱਸੋ ਜੀ, ਆਪਣੀ ਪ੍ਰੋਫਾਈਲ ਤੇ ਸਵਾਲ ਦੱਸੋ ਕੀ ਹੈ?
ਹਾਂਜੀ ਸਰ, ਮੈਂ ਜਸਵਿੰਦਰ ਗੱਲ ਕਰ ਰਹੀ ਹਾਂ। ਸਰ, ਮੈਂ ਨਾ ਗ੍ਰੈਜੂਏਸ਼ਨ ਕੀਤੀ ਹੈਗੀ ਹੈ ਦੋ ਹਜ਼ਾਰ ਵੀਹ ਦੇ ਵਿੱਚ ਅਤੇ ਮੈਂ ਨਾ canada ਲਈ ਅਪਲਾਈ ਕੀਤਾ ਸੀ, ਪਰ ਨਾ ਮੇਰਾ ਜਿਹੜਾ ਉਹ ਅਟੈਸਟੇਸ਼ਨ ਲੈਟਰ ਹੈ ਉਹ ਆ ਨਹੀਂ ਰਿਹਾ, ਅਤੇ ਮੈਂ ਪੁੱਛਣਾ ਸੀ ਕੀ ਹੋ ਸਕਦਾ ਉਹਦਾ ਸੋਲਿਊਸ਼ਨ?
ਹੂੰ
ਓਕੇ ਡੀਅਰ, ਤੁਸੀਂ ਜਿਹੜਾ ਅਟੈਸਟੇਸ਼ਨ ਲੈਟਰ ਉਹ ਕਿਹੜੀ ਪ੍ਰੋਵਿੰਸ ਲਈ ਅਪਲਾਈ ਕੀਤਾ ਹੈ?
ਮੈਮ, ਉਹ ਮੈਂ ਕੀਤਾ ਹੈਗਾ ਜਿਹੜਾ ਮੇਰਾ ਕੈਲਗਰੀ ਦੇ ਵਿੱਚ ਹੈ ਕਾਲਜ।
ਓਕੇ, ਤੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਅਪਲਾਈ ਕੀਤੇ?
ਮੈਮ, ਹੋ ਗਏ ਆਲਮੋਸਟ, ਤੁਸੀਂ ਲਗਾ ਕੇ ਚੱਲੋ ਮਤਲਬ ਟਵੰਟੀ ਫਾਈਵ ਥਰਟੀ ਡੇਜ਼ ਹੋ ਚੁੱਕੇ ਆ।
ਓਕੇ, ਜਿਹੜਾ ਇਹਦਾ ਨਾਰਮਲ ਟਾਈਮ ਹੈ that is fifteen to twenty working days ਦੇ ਵਿੱਚ ਆ ਜਾਂਦਾ ਹੈ। ਤੇ ਪਹਿਲਾਂ ਤਾਂ ਮੈਂ ਤੁਹਾਨੂੰ ਕਹੂੰਗੀ ਕਿ ਹਾਰਡਲੀ ਤੁਸੀਂ ਫਾਈਵ ਡੇਜ਼ ਹੋਰ ਵੇਟ ਕਰ ਲਓ, ਨਹੀਂ ਤਾਂ ਜੇ ਸਾਡੇ ਕੋਲੋਂ ਕਰਨਾ, ਕਿਉਂਕਿ ਕਈ ਵਾਰ ਗਾਈਡੈਂਸ ਵਧੀਆ ਨਹੀਂ ਮਿਲਦੀ, ਤੁਸੀਂ ਸਾਡੇ ਵੱਲੋਂ ਵੀ ਕਰ ਸਕਦੇ ਹੋ, ਜਾਂ ਇੱਕ ਵਾਰੀ ਜਿਹੜੀ ਪ੍ਰੋਵਿੰਸ ਤੁਸੀਂ ਅਪਲਾਈ ਕੀਤਾ, ਕਿਉਂਕਿ ਕਾਲਜ ਦੇ ਵੱਲੋਂ ਹੁੰਦਾ, ਤੁਸੀਂ ਉਹਨਾਂ ਨੂੰ ਕਾਲ ਕਰਕੇ ਜਾਂ ਉਹਨਾਂ ਕਿਸੇ ਰਾਹੀਂ ਈਮੇਲ ਜਾਂ ਕੰਟ ਕਿਸੇ ਤਰ੍ਹਾਂ ਕੰਟੈਕਟ ਕਰਕੇ ਵੀ ਇਹ ਚੀਜ਼ ਜਿਹੜੀ ਰਿਜ਼ੋਲਵ ਕਰ ਸਕਦੇ ਹੋ।
ਮੇਰੇ ਕਾਲਰ ਸਾਡੇ ਨਾਲ ਜੁੜੇ ਸੀਗੇ, ਕਾਲ ਕੱਟ ਚੁੱਕੀ ਹੈ, ਪਰ ਉਮੀਦ ਕਰਦੇ ਹਾਂ ਤੁਹਾਨੂੰ ਤੁਹਾਡਾ ਜਵਾਬ ਮਿਲ ਗਿਆ ਹੋਣਾ। ਤੁਸੀਂ ਲੰਬੀ ਗੱਲ ਦੇ ਲਈ, ਆਪਣੀ ਪ੍ਰੋਫਾਈਲ ਡਿਸਕਸ ਦੇ ਲਈ ਸ਼ੋਅ ਤੋਂ ਬਾਅਦ ਵੀ ਜਿਹੜੀ ਹੈ ਕਾਲ ਇਸੇ ਨੰਬਰ ਤੇ, ਸੇਮ ਨੰਬਰ ਤੇ ਕਰਕੇ ਜਾਣਕਾਰੀ ਹੈ ਜਿਹੜੀ ਹਾਸਲ ਜਿਹੜੀ ਹੈ ਕਰ ਸਕਦੇ ਹੋ। ਮੈਮ ਸਪਾਊਸ ਦੀ ਗੱਲ ਕਰ ਰਹੇ ਸੀ ਕਿ ਸਪਾਊਸ ਦੇ ਨਾਲ ਤੁਸੀਂ ਅਪਲਾਈ ਕਰ ਸਕਦੇ ਹੋ, ਪਰ ਐਕਚੁਅਲ ਜੇ ਤੁਸੀਂ visa ਲੈਣਾ ਤਾਂ ਤੁਹਾਨੂੰ ਗ੍ਰੈਜੂਏਸ਼ਨ ਤੋਂ ਬਾਅਦ ਜਿਹੜੇ ਸਟੂਡੈਂਟ ਜਾ ਰਹੇ ਆ ਮਾਸਟਰ ਡਿਗਰੀ ਦੇ ਲਈ, ਜਾਂ ਤੁਸੀਂ ਕੋਈ ਡਾਕਟਰ ਡਿਗਰੀ ਦੇ ਲਈ ਜਾ ਰਹੇ ਹੋ, ਪੀ ਐਚ ਡੀ ਦੇ ਲਈ ਜਾ ਰਹੇ ਹੋ, ਤਾਂ ਤੁਸੀਂ ਆਪਣੇ ਸਪਾਊਸ ਨੂੰ ਨਾਲ ਲੈ ਕੇ ਜਾ ਸਕਦੇ ਸੀ। ਮੈਮ, ਤੁਸੀਂ ਸਕਿੱਲ ਵਰਕਰ ਦੀ ਗੱਲ ਕਰ ਰਹੇ ਸੀ ਵੀ ਕੋਈ ਨਾ ਕੋਈ, ਜੇ ਕੋਈ ਤੁਸੀਂ ਕਿਸੇ ਵੀ ਮੁਲਕ, ਚਲੋ ਆਪਾਂ canada ਦੀ ਗੱਲ ਕਰ ਲੈਂਦੇ ਹਾਂ, ਵੀ ਜੇ ਜਾਂਦੇ ਹੋ ਤਾਂ ਤੁਹਾਨੂੰ ਕੋਈ ਨਾ ਕੋਈ ਕੰਮ ਆਉਣਾ ਚਾਹੀਦਾ, ਯਾਨੀ ਤੁਹਾਡੇ ਹੱਥ ਦਾ, ਹਨਾ, ਸਕਿੱਲ ਵਰਕਰ ਦਾ।
ਜੀ। ਹੂੰ ਹੂੰ ਬਿਲਕੁਲ, ਹਾਂਜੀ।
ਤੇ ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ ਜਿਹੜੇ ਸਟੂਡੈਂਟ ਨੇ ਜਾਣਾ ਹੈ, ਉਹਨਾਂ ਨੂੰ ਕਿੰਨਾ ਕਿਹੜੀਆਂ ਕਿਹੜੀਆਂ ਚੀਜ਼ਾਂ ਨੇ ਜੋ ਸਿੱਖ ਲੈਣੀਆਂ ਚਾਹੀਦੀਆਂ ਨੇ ਪਹਿਲਾਂ ਮਹੀਨਾ, ਦੋ ਮਹੀਨੇ, ਛੇ ਮਹੀਨੇ, ਵੀ ਇਹ ਕੰਮ ਮੈਨੂੰ ਉੱਥੇ ਜਾ ਕੇ ਈਜ਼ੀਲੀ ਮਿਲ ਸਕਦਾ, ਮੈਂ ਇਸ ਤਰ੍ਹਾਂ ਦੇ ਨਾਲ ਜਿਹੜਾ ਆਪਣਾ ਸਰਵਾਈਵ ਉੱਥੇ ਕਰ ਸਕਦਾ?
ਆ ਬਿਲਕੁਲ, ਵੈਸੇ ਤਾਂ ਅਸੀਂ ਲੌਂਗ ਟਰਮ ਦੀ ਗੱਲ ਕਰਦੇ ਹਾਂ ਕਿ ਕੋਰਸ ਤੋਂ ਬਾਅਦ ਜਦੋਂ student post study work permit ਮਿਲਦਾ ਹੈ, ਉਹਦੇ ਵਿੱਚ ਉਹਨਾਂ ਨੂੰ ਕੀ ਜਾਂ ਕੀ ਕੋਰਸ ਲੈਣਾ ਚਾਹੀਦਾ ਹੈ। ਪਹਿਲੀ ਗੱਲ ਤਾਂ ਇੱਥੇ ਆਪਾਂ ਰੈਲੇਵੈਂਸੀ ਦੀ ਗੱਲ ਕਰਦੇ ਹਾਂ, ਜਿਸ ਵੀ ਸਟਰੀਮ ਦੇ ਵਿੱਚ ਤੁਸੀਂ ਸਟੱਡੀ ਕੀਤੀ ਹੈ, ਉਹਦੇ ਅਕੋਰਡਿੰਗ ਹੀ ਤੁਸੀਂ ਕੋਰਸ ਲਓ, ਤਾਂ ਕਿ ਤੁਹਾਡਾ ਜਿਹੜਾ ਪੋਸਟ ਸਟੱਡੀ work permit ਹੈ ਉਹ ਸਕਿੱਲ ਦੇ ਵਿੱਚ ਆਉਂਦਾ, ਤੁਹਾਨੂੰ ਕੋਈ ਪ੍ਰੋਬਲਮ ਨਾ ਆਏ। ਬਟ ਜੇ ਆਪਾਂ ਗੱਲ ਕਰੀਏ ਪਾਰਟ ਟਾਈਮ ਦੀ, ਕਿਉਂਕਿ ਇਸ ਟਾਈਮ ਸਭ ਤੋਂ ਜ਼ਿਆਦਾ ਸਟੂਡੈਂਟ ਜਿਹੜਾ ਫੇਸ ਕਰ ਰਿਹਾ ਹੈ ਉਹ ਪਾਰਟ ਟਾਈਮ ਜਿਹੜੀ ਜੋਬ ਹੈ ਉਸ ਦੇ ਵਿੱਚ ਕਰ ਰਿਹਾ ਹੈ ਕਿ ਉਹਨਾਂ ਨੂੰ ਜਾਂਦੇ ਹੀ ਕੰਮ ਨਹੀਂ ਮਿਲ ਰਿਹਾ। ਸੋ ਆਫ ਕੋਰਸ ਸਟੂਡੈਂਟ ਕੀ ਕਰਦਾ, ਇੱਥੋਂ ਜਾਂਦਾ ਹੈ, ਮੋਸਟਲੀ ਲੱਭਦਾ ਹੈ ਕਿ ਰੈਸਟੋਰੈਂਟ ਦੇ ਵਿੱਚ ਉਹਨਾਂ ਨੂੰ ਜੋਬ ਮਿਲ ਜਾਣ। ਸੋ ਰੈਸਟੋਰੈਂਟ ਕਿੰਨੇ ਕੁ ਰੈਸਟੋਰੈਂਟ ਲੱਖਾਂ ਸਟੂਡੈਂਟ ਨੂੰ ਜੋਬ ਦੇਣਗੇ? ਸੋ ਆਫ ਕੋਰਸ ਜੇ ਤੁਹਾਨੂੰ ਬੇਸਿਕ ਕੋਈ ਵੀ ਸਕਿੱਲ ਆਉਂਦੀ ਹੈ, ਹੋਟਲ ਦੀ ਆਪਾਂ ਗੱਲ ਕਰਦੇ ਹਾਂ, ਰੈਸਟੋਰੈਂਟ ਦੀ ਡਿਲੀਵਰੀ ਬੋਏ ਦੀ ਮੋਸਟਲੀ ਸਟੂਡੈਂਟ ਹੈ ਉੱਥੇ ਜੋਬ ਕਰਦਾ ਹੈ। ਬਟ ਜੇ ਤੁਸੀਂ ਥੋੜ੍ਹਾ ਬਹੁਤ, ਕਿਉਂਕਿ ਹਰ ਕਿਸੇ ਦੀ ਆਪਣੀ ਸਕਿੱਲਸ ਹੁੰਦੀ ਹੈ, ਕਿਸੇ ਨੂੰ ਇਲੈਕਟ੍ਰੀਸ਼ਨ ਦਾ, ਪਲੰਬਿੰਗ ਦਾ ਕੰਮ ਆਉਂਦਾ, ਉਹਦੇ ਵਿੱਚ ਕੰਮ ਮਿਲ ਸਕਦਾ ਹੈ, ਅਤੇ ਜਿਹੜਾ ਡੇ ਕੇਅਰ, ਨਾਈਟ ਕੇਅਰ ਦੇ ਵਿੱਚ ਆਉਂਦਾ ਹੈ, ਉਹਦੇ ਵਿੱਚ ਤੁਹਾਨੂੰ ਕੰਮ ਮਿਲ ਸਕਦਾ। ਸੋ ਥੋੜ੍ਹੀ ਬਹੁਤ ਸਕਿੱਲ ਜਿਹਦੇ ਵਿੱਚ ਤੁਸੀਂ ਇੰਟਰਸਟਿਡ ਹੋਣ, ਉਹਦੀ ਤੁਸੀਂ ਇੱਕ ਦੋ ਮਹੀਨੇ ਦੀ ਵੀ ਟ੍ਰੇਨਿੰਗ ਇੱਥੋਂ ਲੈ ਕੇ ਜਾਂਦੇ ਹੋ, ਤੁਹਾਨੂੰ ਕੋਈ ਵੀ ਪ੍ਰੋਬਲਮ ਨਹੀਂ ਆਉਣਗੀ। ਅਤੇ ਇੱਕ ਗੱਲ ਮੈਂ ਤੁਹਾਨੂੰ ਕਹਿਣਾ ਚਾਹਾਂਗੀ, ਜਿਹੜੇ ਸਟੂਡੈਂਟ ਹੈ ਉਹ ਸਭ ਤੋਂ ਜ਼ਿਆਦਾ ਪ੍ਰੈਫਰੈਂਸ ਰੱਖਦੇ ਹੈ ਬਰੈਂਪਟਨ, ਟੋਰਾਂਟੋ ਦੀ, ਬਟ ਉਹ ਸਭ ਤੋਂ ਜ਼ਿਆਦਾ ਕਰਾਊਡਿਡ ਏਰੀਆ ਹੈ canada ਦਾ, ਜਿਸ ਕਰਕੇ ਉੱਥੇ ਰਸ਼ ਬਹੁਤ ਜ਼ਿਆਦਾ ਹੈ ਅਤੇ ਜਿਹੜਾ ਕੰਮ ਹੈ ਉਹ ਨਹੀਂ ਮਿਲ ਪਾਉਂਦਾ, ਕਿਉਂਕਿ ਆਲਰੇਡੀ ਇੰਨਾ ਕਰਾਊਡਿਡ ਹੈ ਕਿ ਉੱਥੇ ਜੋਬਸ ਦੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਪ੍ਰੋਬਲਮ ਹੈਗੀ ਹੈ। ਬਟ ਜੇ ਤੁਸੀਂ ਇਸ ਏਰੀਆ ਨੂੰ ਸਕੈਟਰ ਕਰਦੇ ਹੋ, ਦੂਜੇ ਏਰੀਆ 'ਚ ਜਾਂਦੇ ਹੋ ਜਿੱਥੇ ਲੋਕੀ ਘੱਟ ਹੈਗੇ, ਅਤੇ ਤੁਹਾਨੂੰ ਕੰਮ ਦੀ ਕੋਈ ਪ੍ਰੋਬਲਮ ਨਹੀਂ ਆਊਗੀ। ਸੋ ਪੂਰੇ canada ਦੇ ਵਿੱਚ ਕੰਮ ਦੀ ਪ੍ਰੋਬਲਮ ਨਹੀਂ ਹੈ, ਜਿਹੜੀ ਕਰਾਊਡਿਡ ਪ੍ਰੋਵਿੰਸ ਹੈਗੀ ਉਹਦੇ ਵਿੱਚ ਹੀ ਪ੍ਰੋਬਲਮ ਹੈ, ਕਿਉਂਕਿ ਆ ਸਾਰੇ ਹੀ ਸਟੂਡੈਂਟਸ ਨੇ ਉੱਥੇ ਜਾਣਾ ਹੈ ਅਤੇ ਜਿੰਨਾ ਕੁ ਤੁਸੀਂ ਰਸ਼ ਕਰੋਗੇ, ਡੈਫੀਨੇਟਲੀ ਉਨੀ ਹੀ ਜਿਹੜੀ ਲੈਕ ਆਫ ਓਪਰਚੁਨਿਟੀਜ਼ ਉਹ ਰਹਿਣਗੀ। ਤੁਸੀਂ ਟਰਾਈ ਕਰੋ ਕਿ ਤੁਸੀਂ ਦੂਜੇ ਏਰੀਆ 'ਚ ਜਾਓ, ਤੁਸੀਂ ਕੈਲਗਰੀ ਦੇ ਵਿੱਚ ਜਾਓ, ਮੌਂਟਰੀਅਲ ਜਾਓ, ਕਿਊਬੈਕ ਜਾਓ, ਮਿਸੀਸਾਗਾ ਦੇ ਵਿੱਚ ਜਾਓ। ਸੋ ਇਹ ਏਰੀਆ ਜੇ ਤੁਸੀਂ ਸਿਲੈਕਟ ਕਰਦੇ ਹੋ, ਤੁਹਾਨੂੰ ਕਰਾਊਡ ਵੀ ਘੱਟ ਮਿਲੂਗਾ ਅਤੇ ਕੰਮ ਵਿੱਚ ਵੀ ਕੋਈ ਪ੍ਰੋਬਲਮ ਨਹੀਂ ਆਊਗੀ। ਅਤੇ ਮੋਸਟਲੀ ਮੈਂ ਦੇਖਿਆ ਕਿ ਉਹ ਸਟੂਡੈਂਟ ਜਿਹੜੇ ਆਈਲੈਂਡ ਚੂਜ਼ ਕਰਦੇ ਨੇ, ਉੱਥੇ ਜਾਂਦੇ ਤਾਂ ਉਹ ਕਹਿੰਦੇ ਕੰਮ ਨਹੀਂ ਹੈਗਾ, ਬਟ ਉੱਥੇ ਫਿਸ਼ਰੀ ਦਾ, ਵਾਟਰ ਰਿਲੇਟਡ ਐਕਟੀਵਿਟੀਜ਼ ਦਾ ਬਹੁਤ ਜ਼ਿਆਦਾ ਕੰਮ ਹੈ, ਅਤੇ ਜਿਹੜੇ ਸਟੂਡੈਂਟ ਇਹਦੇ ਵਿੱਚ ਇੰਟਰਸਟਡ ਉਹ ਉੱਥੇ ਜਾ ਸਕਦੇ ਹੈ।
ਹੂੰ ਸਾਡੇ ਨਾਲ ਕਾਲਰ ਨੇ, ਕਾਲ ਲੈ ਲੈਂਦੇ। ਹੈਲੋ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ?
ਹੈਲੋ, ਸਤਿ ਸ਼੍ਰੀ ਅਕਾਲ ਸਰ, ਮੈਂ ਸ਼ੁਭਮ ਗੱਲ ਕਰ ਰਿਹਾ ਜੀ ਹਰਿਆਣਾ ਤੋਂ।
ਹਾਂਜੀ, ਦੱਸੋ ਭਾਈ, ਤੁਹਾਡੀ ਪ੍ਰੋਫਾਈਲ ਕੀ ਹੈ ਔਰ ਕੀ ਪੁੱਛਣਾ ਚਾਹੁੰਦੇ ਹੋ ਤੁਸੀਂ? ਮੈਮ ਨਾਲ ਗੱਲ ਕਰ ਸਕਦੇ ਹੋ।
ਸਰ ਸਰ ਐਕਚੁਅਲੀ ਮੈਂ ਸਰ ਯੂਕੇ ਜਾਣ ਦੇ ਲਈ ਪੁੱਛਣਾ ਚਾਹੁੰਦਾ ਸੀਗਾ ਸਰ।
ਹੂੰ
ਠੀਕ ਹੈ ਜੀ, ਦੱਸੋ ਬੱਚੇ, ਕੀ ਪ੍ਰੋਫਾਈਲ ਹੈ ਤੁਹਾਡੀ?
ਮੈਮ, ਮੈਂ ਨਾ ਪਲੱਸ ਟੂ ਕੀਤੀ ਹੋਈ ਹੈ ਮੈਮ ਦੋ ਹਜ਼ਾਰ ਉੱਨੀ ਦੇ ਵਿੱਚ ਆਰਟਸ ਸਟਰੀਮ ਤੋਂ।
ਠੀਕ ਹੈ।
ਅਤੇ ਮੇਰੇ ਨਾ ਹੁਣੇ ਹੀ ਆਈਲੈਟਸ ਦਾ ਸਕੋਰ ਆਇਆ ਛੇ ਓਵਰਆਲ, ਦੋ ਮੋਡਿਊਲ ਸਾਢੇ ਪੰਜ।
ਓਕੇ, ਤੇ ਤੁਸੀਂ ਦੋ ਹਜ਼ਾਰ ਉੱਨੀ ਤੋਂ ਬਾਅਦ ਕੁਝ ਕੀਤਾ ਸਟੱਡੀ ਦੇ ਵਿੱਚ?
ਮੈਮ, ਇੱਕ ਸਾਲ ਦਾ I T I the diploma ਕੀਤਾ ਸੀਗਾ, ਉਸ ਤੋਂ ਬਾਅਦ ਇੱਕ ਛੇ ਮਹੀਨੇ ਦੀ ਇੰਟਰਨਸ਼ਿਪ ਕੀਤੀ ਅਤੇ ਉਸ ਤੋਂ ਬਾਅਦ ਗੈਪ ਹੈਗਾ ਮੈਮ ਸਾਰਾ।
ਠੀਕ ਹੈ, ਠੀਕ ਹੈ। ਤੇ ਤੁਹਾਡੀ ਪ੍ਰੈਫਰੈਂਸ ਯੂਕੇ ਲਈ ਹੈ, ਰਾਈਟ?
ਯੂਕੇ ਲਈ ਹੈ ਮੈਮ, canada ਦੇਖੋ ਹੋਣਾ ਨਹੀਂ ਮੈਮ ਇਹਦੇ ਵਿੱਚ।
ਨਹੀਂ, ਹੋ ਜਾਊਗਾ। ਕਿਹਨੇ ਕਿਹਾ ਨਹੀਂ ਹੋਊਗਾ? ਬਿਲਕੁਲ ਆਪਸ਼ਨ ਹੈ।
ਨਹੀਂ ਮੈਮ, ਮੈਂ ਕਾਫੀ ਏਜੰਟਾਂ ਨਾਲ ਗੱਲ ਕੀਤੀ ਸੀ ਮੈਮ, ਮੈਂ ਉਹਨਾਂ ਨੇ ਮਨਾ ਕਰਤਾ canada ਨਹੀਂ ਹੋਣਾ, ਯੂਕੇ ਦਾ ਹੋ ਜਾਊਗਾ।
ਨਹੀਂ, ਬਲਕਿ ਮੈਂ ਤੁਹਾਨੂੰ ਸੁਜੈਸਟ ਕਰਾਂਗੀ, ਤੁਹਾਡਾ ਆਰਾਮ ਨਾਲ canada ਵੀ ਹੋ ਸਕਦਾ ਹੈ, ਯੂਕੇ ਵੀ ਹੋ ਸਕਦਾ ਹੈ, ਕਿਉਂਕਿ ਗੈਪ ਅਸੈਪਟੇਬਲ ਹੈਗਾ ਤੇ ਜਿਹੜਾ ਤੁਹਾਡਾ ਆਇਲਸ ਸਕੋਰ ਹੈ ਉਹ ਦੋਨੋਂ ਲਈ ਹੀ ਐਲੀਜੀਬਲ ਹੈਗਾ। ਬਟ ਯੈਸ, ਤੁਹਾਡਾ ਬਜਟ ਕੀ ਕਹਿੰਦਾ ਉਹ ਡਿਪੈਂਡ ਕਰਦਾ।
ਠੀਕ ਹੈ।
ਜੇ ਆਪਾਂ ਯੂਕੇ ਦੀ ਗੱਲ ਕਰਦੇ ਹਾਂ, ਉੱਥੇ ਤੁਹਾਨੂੰ ਡਿਗਰੀ ਮਿਲੂਗੀ ਜਿਹੜਾ ਕਿ ਚਾਰ ਸਾਲ ਦੀ ਹੋਊਗੀ।
ਹਾਂਜੀ ਹਾਂਜੀ ਇਹ ਫੀਲ ਹੈਗਾ।
ਬਟ ਜੇ ਆਪਾਂ canada ਦੀ ਗੱਲ,
ਨਹੀਂ ਨਹੀਂ ਮੈਮ, ਮੇਰਾ ਇੰਨਾ ਬਜਟ ਨਹੀਂ ਹੈਗਾ, ਯੂਕੇ ਹੀ ਤਾਂ ਹੀ ਮੈਂ ਕਰਨਾ ਚਾਹੁੰਦਾ ਕਿ ਯੂਕੇ ਥੋੜ੍ਹਾ ਬਜਟ ਘੱਟ ਹੈ ਮੈਮ।
ਬਟ ਯੂਕੇ ਦੇ ਵਿੱਚ ਤੁਹਾਨੂੰ ਡਿਗਰੀ ਮਿਲੂਗੀ ਚਾਰ ਸਾਲ ਦੀ, canada ਦੇ ਵਿੱਚ ਤੁਹਾਨੂੰ ਡਿਪਲੋਮਾ ਮਿਲ ਸਕਦਾ ਇੱਕ ਸਾਲ ਦਾ ਵੀ, ਦੋ ਸਾਲ ਦਾ ਵੀ, ਜਿਹੜਾ ਤੁਹਾਡੀ ਕੋਸਟ ਕਟਿੰਗ ਕਰ ਦੂਗਾ ਟਿਊਸ਼ਨ ਫੀਸ ਨੂੰ ਲੈ ਕੇ।
ਓਕੇ।
ਜੇ ਆਪਾਂ ਗੱਲ ਕਰਦੇ ਹਾਂ, ਕਿਉਂਕਿ ਇਸ ਟਾਈਮ ਬੱਚਾ ਸਿਲੈਕਟ canada ਇਸ ਲਈ ਨਹੀਂ ਕਰ ਰਿਹਾ ਕਿਉਂਕਿ ਜੀ ਆਈ ਸੀ ਡਬਲ ਹੈ, ਬਟ ਤੁਸੀਂ ਟਿਊਸ਼ਨ ਫੀਸ ਦਾ ਐਕਸਪੈਂਸ ਨਹੀਂ ਦੇਖ ਰਹੇ।
ਹਾਂਜੀ ਮੈਮ, ਬਜਟ ਇਸ਼ੂ ਹੈ।
ਜੇ ਤੁਸੀਂ ਟਿਊਸ਼ਨ ਫੀਸ ਦਾ ਐਕਸਪੈਂਸ ਦੇਖਦੇ ਹੋ ਤੇ ਤੁਹਾਨੂੰ ਐਸ ਕੰਪੈਰੀਟਿਵਲੀ ਯੂਕੇ ਤੁਹਾਨੂੰ canada ਬਜਟ ਦੇ ਵਿੱਚ ਪਊਗਾ। ਤੇ ਦੂਜੀ ਗੱਲ ਹੈਗੀ ਹੈ ਜੀ ਆਈ ਸੀ ਦਾ, ਜਿਵੇਂ ਮੈਂ ਦੱਸਿਆ, ਤੁਸੀਂ ਜੇ ਸ਼ੋਅ ਸੁਣ ਰਹੇ ਹੋਣ ਕਿ ਆਪਣੇ ਕੋਲ ਜੀ ਆਈ ਸੀ ਘੱਟ ਪੇ ਕਰਨ ਦੇ ਵੀ ਆਪਸ਼ਨਸ ਹੈ।
ਹਾਂਜੀ ਮੈਮ। ਹਾਂਜੀ ਹਾਂਜੀ।
ਸੋ ਮੇਰੀ ਰੈਕਮੈਂਡੇਸ਼ਨ ਹੈ, ਜੇ ਤੁਹਾਡੀ ਕੋਈ ਪਰਟੀਕੂਲਰ ਪ੍ਰੈਫਰੈਂਸ ਨਹੀਂ ਹੈਗੀ ਤੇ ਤੁਸੀਂ canada ਦੇ ਵਿੱਚ ਵੀ ਅਪਲਾਈ ਕਰ ਸਕਦੇ ਹੋ ਤੇ ਯੂਕੇ ਵਿੱਚ ਵੀ ਕਰ ਸਕਦੇ ਹੋ, ਕਿਉਂਕਿ ਸਾਡੇ ਕੋਲ ਯੂਕੇ ਵਿੱਚ tier four category university option ਤੇ ਸ਼ਾਰਟ ਟਰਮ ਕੈਟਾਗਰੀ ਕਾਲਜ ਆਪਸ਼ਨ ਵੀ ਹੈਗੇ ਆ, ਜਿਹਦੇ ਵਿੱਚ ਸਿਰਫ ਤੁਹਾਡਾ ਫੋਰ ਟੂ ਫਾਈਵ ਲੱਖ the total expense ਹੈ ਸ਼ਾਰਟ ਟਰਮ ਕੈਟਾਗਰੀ ਯੂਕੇ ਦੇ ਵਿੱਚ, ਤੇ ਤੁਸੀਂ ਉਹਦੇ ਵਿੱਚ ਅਪਲਾਈ ਕਰ ਸਕਦੇ ਹੋ।
ਠੀਕ ਹੈ ਮੈਮ। ਠੀਕ ਹੈ। ਠੀਕ ਹੈ। ਮੈਮ, ਆਪਣਾ ਆਫਿਸ ਕਿੱਥੇ ਹੈਗਾ, ਮੈਂ ਵਿਜ਼ਿਟ ਕਰ ਸਕਦਾ?
ਬਿਲਕੁਲ ਬਿਲਕੁਲ, ਇਹ ਸੈਕਟਰ ਨੌਂ ਡੀ ਚੰਡੀਗੜ੍ਹ ਦੇ ਵਿੱਚ ਹੈ। ਸਕਰੀਨ ਤੇ ਤੁਸੀਂ ਐਡਰੈਸ ਵੀ ਵੇਖ ਸਕਦੇ ਹੋ ਤੇ ਵਿਜ਼ਿਟ ਕਰ ਸਕਦੇ ਹੋ ਸਾਡੇ।
ਠੀਕ ਹੈ ਮੈਮ। ਠੀਕ ਹੈ ਮੈਮ, ਮੈਂ ਵਿਜ਼ਿਟ ਕਰਦਾ ਮੈਮ, ਤੁਸੀਂ ਮੈਨੂੰ ਗਾਈਡ ਕਰ ਦਿਓ। ਠੀਕ ਹੈ ਮੈਮ।
ਓਕੇ ਡੀਅਰ, ਓਕੇ।
ਬਿਲਕੁਲ, ਜੇਕਰ ਤੁਸੀਂ ਕੀਰਤੀ ਜੈਨ ਮੈਮ ਨੂੰ ਮਿਲਣਾ ਚਾਹੁੰਦੇ ਹੋ ਜਾਂ ਇਹਨਾਂ ਦੀ ਟੀਮ ਨੂੰ ਮਿਲਣਾ ਚਾਹੁੰਦੇ ਹੋ ਤਾਂ ਸੈਕਟਰ ਨੌ ਡੀ ਚੰਡੀਗੜ੍ਹ ਦੇ ਵਿੱਚ ਪਹੁੰਚ ਕੇ ਤੁਸੀਂ ਇਹਨਾਂ ਨੂੰ ਮਿਲ ਸਕਦੇ ਹੋ। ਮੈਮ ਨੂੰ ਮਿਲਣਾ ਹੈ ਤਾਂ ਅਪਾਇੰਟਮੈਂਟ ਲੈ ਕੇ ਤੁਸੀਂ ਪਹਿਲਾਂ ਆਓ। ਕਿਸੇ ਵੀ ਦੂਰੋਂ ਜੇ ਤੁਸੀਂ ਆ ਰਹੇ ਹੋ ਤਾਂ ਅਪਾਇੰਟਮੈਂਟ ਲੈ ਕੇ ਹੀ ਪਹੁੰਚੋ ਤਾਂ ਜੋ ਤੁਹਾਨੂੰ ਪ੍ਰੋਪਰ ਤਰੀਕੇ ਦੇ ਨਾਲ ਗਾਈਡ ਹੈ ਜਿਹੜਾ ਕੀਤਾ ਜਾਵੇ। ਤੁਸੀਂ ਕਿਸੇ ਵੀ ਮੁਲਕ ਦੇ ਵਿੱਚ ਜਾਣਾ ਚਾਹੁੰਦੇ ਹੋ, ਜਿਵੇਂ ਹੁਣ ਤੁਸੀਂ ਯੂਕੇ ਦੀ ਕਾਲ ਸੀਗੀ, ਜਾਂ ਤੁਸੀਂ canada ਜਾਣਾ ਤਾਂ australia ਜਾਣਾ, ਤਾਂ ਹਰ ਹਰ ਜਿਹੜੇ visa ਇਸ ਜਿਹਨੂੰ ਤੁਹਾਨੂੰ ਇਸ ਨੰਬਰ 'ਤੇ ਕਾਲ ਕਰਕੇ visa ਰਿਲੇਟਡ ਜਾਣਕਾਰੀ ਹੈ ਮਿਲ ਸਕਦੀ ਹੈ। ਟੂਰਿਸਟ ਵੀਜ਼ੇ 'ਤੇ ਵੀ ਜਾਣਾ ਚਾਹੁੰਦੇ ਹੋ ਤਾਂ ਉਸ ਬਾਰੇ ਵੀ ਤੁਸੀਂ ਕੋਈ ਸਲਾਹ ਲੈਣੀ ਚਾਹੁੰਦੇ ਹੋ ਤਾਂ ਲੈ ਸਕਦੇ ਹੋ। ਸਕਰੀਨ 'ਤੇ ਲਗਾਤਾਰ ਨੰਬਰ ਡਿਸਪਲੇ ਹੋ ਰਿਹਾ। ਅਸੀਂ canada ਸਟੱਡੀ visa ਦੀ ਗੱਲ ਕਰ ਰਹੇ ਹਾਂ, ਤੁਸੀਂ ਕਿਸ ਤਰ੍ਹਾਂ ਦੇ ਨਾਲ ਅਪਲਾਈ ਕਰ ਸਕਦੇ ਹੋ। ਦੋ ਹਜ਼ਾਰ ਚੌਵੀ ਪਾਸ ਆਊਟ ਸਟੂਡੈਂਟ ਨੇ। ਮੈਮ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਿਨ੍ਹਾਂ ਦਾ ਹੁਣੇ ਰਿਜ਼ਲਟ ਆਇਆ, ਚਾਹੇ ਸੀ ਬੀ ਐਸ ਈ ਦਾ ਹੁਣੇ ਆਇਆ, ਦਸ ਕੁ ਦਿਨ ਪਹਿਲਾਂ ਪੰਜਾਬ ਬੋਰਡ ਦਾ ਆਇਆ, ਹੈ ਨਾ, ਤੇ ਕਿਸ ਤਰ੍ਹਾਂ ਦੇ ਨਾਲ ਉਹਨਾਂ ਨੂੰ ਤਿਆਰੀਆਂ ਕਰ ਲੈਣੀਆਂ ਚਾਹੀਦੀਆਂ, ਉਹ ਵੇਟ ਕਰਨ ਨੈਕਸਟ ਇਨਟੇਕ ਦੀ, ਸਤੰਬਰ ਤੋਂ ਬਾਅਦ ਅਗਲਾ ਜਨਵਰੀ ਮੈਨੂੰ ਲੱਗਦਾ ਆਊਗਾ, ਜਨਵਰੀ ਦੋ ਹਜ਼ਾਰ ਪੱਚੀ, ਕਿ ਇਸ ਦੇ ਵਿੱਚ ਵੀ ਉਹ ਅਪਲਾਈ ਕਰ ਸਕਦੇ ਆ?
ਬਿਲਕੁਲ।
ਆ ਬਿਲਕੁਲ, ਮੈਂ ਉਹਨਾਂ ਨੂੰ ਇੱਥੇ ਇੱਕ ਵਾਈਸ ਐਡਵਾਈਸ ਦੇਵਾਂਗੀ, ਕਿਉਂਕਿ ਜਿਹੜੇ ਸਟੂਡੈਂਟ ਬਾਹਰ ਜਾਣ ਦਾ ਪਲਾਨ ਕਰ ਰਹੇ ਹੈ ਤੇ ਰਿਜ਼ਲਟਸ ਆ ਚੁੱਕੇ ਨੇ, ਸੋ ਡੈਫੀਨਿਟਲੀ ਤੁਸੀਂ ਆਈਲੈਟਸ ਪੀਟੀਈ ਦੀ ਪ੍ਰੀਪਰੇਸ਼ਨ ਕਰ ਰਹੇ ਹੋਣੇ, ਬਟ ਤੁਸੀਂ conditional offer letter September intake ਲਈ ਸਿਕਿਉਰ ਕਰ ਸਕਦੇ ਹੋ।
ਹੂੰ
ਉਸ ਦਾ ਬੈਨੀਫਿਟ ਕੀ ਹੋਊਗਾ? ਤੁਹਾਡੀ ਆਲਰੇਡੀ ਸੈਪਟੈਂਬਰ ਇਨਟੇਕ ਦੇ ਵਿੱਚ ਸੀਟ ਸਿਕਿਉਰ ਹੋ ਜੂਗੀ। ਮੀਨਵਾਈਲ ਤੁਸੀਂ ਆਈਲੈਟਸ ਪੀਟੀਈ ਕਰਦੇ ਹੋ, ਉਹਦਾ ਰਿਜ਼ਲਟ ਆ ਜਾਊਗਾ ਤੇ ਤੁਹਾਨੂੰ ਨੈਕਸਟ ਈਅਰ ਤੇ ਵੇਟ ਨਹੀਂ ਕਰਨੀ ਪੈਣੀ, ਕਿਉਂਕਿ ਜੇ ਆਪਾਂ ਨੈਕਸਟ ਈਅਰ ਦੀ ਗੱਲ ਕਰਦੇ ਹਾਂ, ਉਹ ਸੇਮ ਚੀਜ਼ ਹੋ ਜਾਂਦੀ ਕਿ ਚੌਵੀ ਪਾਸ ਆਊਟ ਵਾਲਾ ਸਟੂਡੈਂਟ ਪੱਚੀ ਦੇ ਵਿੱਚ ਅਪਲਾਈ ਕਰ ਰਿਹਾ ਹੈ ਤੇ ਕੁਝ ਟਾਈਮ ਦਾ ਗੈਪ ਆ ਜਾਂਦਾ ਹੈ ਤੇ ਕੰਪੀਟੀਸ਼ਨ ਵੀ ਅੱਗੇ ਅੱਗੇ ਵੱਧ ਜਾਂਦਾ, ਕਿਉਂਕਿ ਹਰ ਸਾਲ ਸਾਡੇ ਪਾਸ ਆਊਟ ਸਟੂਡੈਂਟਸ ਆ ਜਾਂਦੇ ਹੈ। ਸੋ ਜੇ ਤੁਸੀਂ ਸੇਮ ਈਅਰ ਦੇ ਵਿੱਚ ਬਾਹਰ ਜਾਣਾ ਚਾਹੁੰਦੇ ਹੋ, ਆਪਣਾ ਨਵਾਂ ਸਾਲ ਨਈ ਕੰਟਰੀ ਦੇ ਵਿੱਚ ਮਨਾਉਣਾ ਚਾਹੁੰਦੇ ਹੋ, ਸੋ ਮੈਂ ਤੁਹਾਨੂੰ ਇੱਕ ਹੀ ਐਡਵਾਈਸ ਕਰਾਂਗੀ, ਤੁਸੀਂ ਹੁਣੇ ਤੋਂ ਹੀ ਕੰਡੀਸ਼ਨਲ ਆਫਰ ਲੈਟਰ ਅਪਲਾਈ ਕਰੋ, ਆਪਣਾ ਟਾਈਮ ਸਿਕਿਉਰ ਕਰੋ ਤੇ ਬਾਹਰ ਜਾਣ ਦਾ ਸੁਪਨਾ ਪੂਰਾ ਕਰੋ।
ਹੂੰ ਬਿਲਕੁਲ, ਬਹੁਤ ਸਾਰੇ ਆਪਸ਼ਨਸ ਤੁਹਾਨੂੰ ਮਿਲਨੇ ਆ। ਤੁਸੀਂ ਇੱਕ ਵਾਰੀ ਜੇ ਸਨ ਇਮੀਗ੍ਰੇਸ਼ਨ ਦੇ ਆਫਿਸ ਆਉਂਦੇ ਹੋ ਜਾਂ ਕਾਲ ਕਰਦੇ ਹੋ ਤਾਂ ਤੁਹਾਨੂੰ ਢੇਰ ਸਾਰੀਆਂ ਆਪਸ਼ਨਸ ਮਿਲ ਜਾਂਦੀਆਂ, ਯੂਨੀਵਰਸਿਟੀ ਦੀਆਂ ਆਪਸ਼ਨ ਮਿਲ ਜਾਂਦੀਆਂ। ਤੁਸੀਂ ਰੈਲੇਵੈਂਟ ਕੋਰਸ ਜਿਵੇਂ ਲੈਣਾ ਚਾਹੋ, ਉਸ ਦੇ ਲਈ ਤੁਹਾਡੇ ਨਾਲ ਜਿਹੜਾ ਕਿਸ ਤਰ੍ਹਾਂ ਦੇ ਨਾਲ ਲਿਆ ਜਾ ਸਕਦਾ, ਕਿਸ ਤਰ੍ਹਾਂ ਦੇ ਨਾਲ ਜਲਦੀ ਤੁਸੀਂ ਵੀਜ਼ੇ ਦੇ ਮੁਕਾਮ ਤੱਕ ਪਹੁੰਚ ਸਕਦੇ ਹੋ। ਔਰ ਸਭ ਤੋਂ ਵੱਡੀ ਗੱਲ ਹੈ, ਜਿਸ ਤਰ੍ਹਾਂ ਦੇ ਨਾਲ ਪਹਿਲਾਂ ਆਪਾਂ ਗੱਲ ਕੀਤੀ ਸੀ ਜੀ ਆਈ ਸੀ ਦੀ ਵੀਹ ਹਜ਼ਾਰ ਛੇ ਸੌ, ਪਰ ਤੁਹਾਡੇ ਕੋਲ ਇਸ ਤਰ੍ਹਾਂ ਦੀਆਂ ਆਪਸ਼ਨਸ ਵੀ ਨੇ, ਤੁਸੀਂ ਚੌਦਾਂ ਹਜ਼ਾਰ ਜੀ ਆਈ ਸੀ ਦੇ ਕੇ ਵੀ ਜਿਹੜਾ ਹੈ canada ਦਾ visa ਲੈ ਸਕਦੇ ਹੋ। ਔਰ ਉਹ ਏਰੀਆ ਵੀ ਮੈਨੂੰ ਲੱਗਦਾ ਕਾਫੀ ਅੱਛਾ ਹੋਊਗਾ ਨਾਰਮਲ ਨਾਲੋਂ ਕੰਮ ਦੇ ਲਈ।
ਬਿਲਕੁਲ ਬਿਲਕੁਲ ਕਰਾਊਡਡ ਨਹੀਂ ਹੈਗਾ ਤੇ ਕੰਮ ਦੇ ਆਪਸ਼ਨਸ ਵੀ ਵਾਧੂ ਮਿਲਣਗੇ।
ਹਾਂਜੀ, ਕਿਉਂਕਿ ਕੈਨੇਡੀਅਨ ਗਵਰਨਮੈਂਟ ਨੇ, ਜੇ ਆਪਾਂ ਗੱਲ ਕਰੀਏ, ਇਸੇ ਕਰਕੇ ਸਾਰਾ ਕੁਝ ਚੇਂਜਿੰਗ ਕੀਤੇ ਹੈ ਕਿ ਜਦੋਂ ਜ਼ਿਆਦਾਤਰ ਜਿਹੜੇ ਸਟੂਡੈਂਟ ਨੇ, ਜਿਵੇਂ ਜਿਵੇਂ ਇੰਡੀਆ ਹੀ ਨਹੀਂ ਹੋਰ ਵੀ ਮੁਲਕਾਂ ਤੋਂ ਜਿਹੜੇ ਪੜ੍ਹਨ ਲਈ ਆਉਂਦੇ ਆ, ਉਹ ਟੋਰਾਂਟੋ ਜਾਂ ਬਰੈਂਪਟਨ, ਦੋ ਚਾਰ ਸਰੀ, ਇਹਨਾਂ ਦੇ ਏਰੀਏ ਦੇ ਵਿੱਚ ਹੀ ਚਲੇ ਜਾਂਦੇ ਸੀਗੇ, ਜਿਸ ਕਰਕੇ ਉਹਨਾਂ ਨੇ ਹੁਣ ਅਟੈਸਟੇਸ਼ਨ ਲੈਟਰ ਜਿਹੜਾ ਅਨਾਉਂਸਮੈਂਟ ਕੀਤੀ ਹੈ ਕਿ ਇੱਕ ਪ੍ਰੋਵਿੰਸ ਸਿਰਫ ਇੰਨੇ ਬੱਚਿਆਂ ਨੂੰ ਹੀ ਬੁਲਾ ਸਕਦਾ, ਤਾਂ ਜੋ ਉਹਨਾਂ ਦੀ ਸੈਟਲਮੈਂਟ ਹੋ ਸਕੇ, ਉਹਨਾਂ ਨੂੰ ਕੰਮ ਨੂੰ ਲੈ ਕੇ ਪ੍ਰੋਬਲਮਸ ਨਾ ਆਉਣ, ਕੱਲ੍ਹ ਨੂੰ ਉਹਨਾਂ ਦੇ ਵਿੱਚ ਰਹਿਣ ਸਹਿਣ ਦੇ ਵਿੱਚ, ਖਾਣ ਪੀਣ ਦੀਆਂ ਉਹਨਾਂ ਨੂੰ ਪ੍ਰੋਬਲਮਸ ਨਾ ਆਉਣ।
ਬਿਲਕੁਲ
ਇਸੇ ਕਰਕੇ ਜਿਹੜਾ ਅਟੈਸਟੇਸ਼ਨ ਲੈਟਰ ਹੈ ਪ੍ਰੋਵਿੰਸ ਨੂੰ ਦੇਣ ਦੀ ਗੱਲ ਕੀਤੀ ਹੈ। ਪਰ ਮੈਮ ਨੇ ਕਿਹਾ ਕਿ ਆਲਰੇਡੀ ਹੀ ਇਹ ਦੋ ਪ੍ਰੋਵਿੰਸ ਜਿਹੜੇ ਨੇ ਪਹਿਲਾਂ ਤੋਂ ਹੀ ਅਟੈਸਟੇਸ਼ਨ ਲੈਟਰ ਇਹਨਾਂ ਦਾ ਲੱਗਦਾ ਸੀਗਾ। ਪਰ ਹੁਣ ਆਪ ਸਾਡੇ ਨਾਲ ਕਾਲਰ ਨੇ, ਕਾਲ ਲੈ ਲੈਂਦੇ। ਹੈਲੋ,
ਹੈਲੋ,
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ?
ਸਤਿ ਸ਼੍ਰੀ ਅਕਾਲ ਸਰ, ਅਭਿਸ਼ੇਕ ਗੱਲ ਕਰ ਰਿਹਾ ਸੀ ਸਰ।
ਹਾਂਜੀ ਅਭਿਸ਼ੇਕ ਜੀ, ਦੱਸੋ ਤੁਹਾਡਾ ਸਵਾਲ ਕੀ ਹੈ ਜੀ?
ਸਰ, ਸਵਾਲ ਇਹ ਹੈ ਕਿ ਮੇਰੀ ਦੋ ਟੂ ਥਾਊਸੈਂਡ ਟਵੰਟੀ 'ਚ ਮੈਂ ਟਵੈਲਥ ਕੀਤੀ ਹੈ ਤੇ ਮੇਰੇ ਓਵਰਆਲ ਤਾਂ ਛੇ ਪੁਆਇੰਟ ਪੰਜ ਬੈਂਡ ਹੈ, ਬਟ ਮੇਰੇ ਇੱਕ ਚੋਂ ਪੰਜ ਪੁਆਇੰਟ ਪੰਜ ਹੈ।
ਹੂੰ
ਮੇਰਾ canada ਦਾ visa ਲੱਗ ਜਾਏਗਾ?
ਬਿਲਕੁਲ। ਤੁਸੀਂ ਦੋ ਹਜ਼ਾਰ ਵੀਹ ਤੋਂ ਬਾਅਦ ਅਭਿਸ਼ੇਕ ਕੁਝ ਕੀਤਾ ਹੈ ਸਟੱਡੀ ਦੇ ਵਿੱਚ?
ਨਹੀਂ ਮੈਮ, ਉਸ ਤੋਂ ਬਾਅਦ ਮੇਰਾ ਗੈਪ ਹੈ।
ਠੀਕ ਹੈ, ਕੋਈ ਦਿੱਕਤ ਨਹੀਂ ਹੈ, ਕਿਉਂਕਿ canada ਗੈਪ ਜੇ ਤੁਸੀਂ ਜਸਟੀਫਾਈ ਕਰ ਸਕਦੇ ਹੋ, ਬਹੁਤ ਆਰਾਮ ਨਾਲ ਤੁਹਾਡਾ ਗੈਪ ਐਕਸੈਪਟ ਕਰਦਾ ਹੈ। ਤੁਹਾਡੇ ਆਈਲੈਟਸ ਸਕੋਰ ਬਹੁਤ ਵਧੀਆ ਹੈ, ਸੋ ਡੈਫੀਨਿਟਲੀ ਅਸੀਂ ਤੁਹਾਡਾ ਗੈਪ ਜਸਟੀਫਾਈ ਕਰਕੇ ਬਹੁਤ ਆਰਾਮ ਨਾਲ canada ਦਾ ਐਸਡੀਐਸ ਕੈਟਾਗਰੀ ਦੇ ਵਿੱਚ visa ਲੈ ਸਕਦੇ ਹਾਂ।
ਤੁਸੀਂ ਸ਼ੋਅ ਤੋਂ ਬਾਅਦ ਵੀ ਕਾਲ ਕਰੋ ਇਸੇ ਨੰਬਰ ਦੇ ਉੱਤੇ ਔਰ ਗੱਲ ਜਿਹੜੀ ਹੈ ਪ੍ਰੋਪਰ ਤਰੀਕੇ ਦੇ ਨਾਲ ਕਰ ਸਕਦੇ ਹੋ ਕਿ ਕੀ ਪੁੱਛਣਾ ਚਾਹੁੰਦੇ ਹੋ, ਕਿਸ ਕੰਟਰੀ ਦੇ ਲਈ ਤੁਸੀਂ visa ਲੈਣਾ ਹੈ। ਮੈਮ, ਨਾਲ ਦੀ ਨਾਲ ਜਦੋਂ ਕਿਸੇ ਸਟੂਡੈਂਟ ਨੇ ਕੰਸਲਟੈਂਟ ਦਾ ਚੂਜ਼ ਕਰਨਾ, ਸਭ ਤੋਂ ਮੇਨ ਸਟੈਪ ਵੱਡਾ ਹਨਾ ਇਹੀ ਹੁੰਦਾ, ਕਿਸ ਤਰ੍ਹਾਂ ਦੇ ਨਾਲ ਕਿਹਨਾਂ ਕਿਹਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਔਰ ਕਿਸ ਤਰ੍ਹਾਂ ਦੇ ਨਾਲ ਡਾਇਰੈਕਟ ਟਾਈ ਅਪ ਜਿਹੜੇ ਕੰਸਲਟੈਂਟ ਨੇ, ਕਿਉਂਕਿ ਆਪਾਂ ਦੇਖਦੇ ਹਾਂ ਅੱਜ ਕੱਲ੍ਹ ਬਹੁਤ ਛੋਟੇ ਛੋਟੇ ਕਸਬਿਆਂ, ਛੋਟੇ ਛੋਟੇ ਇਮੀਗ੍ਰੇਸ਼ਨ ਸਟੱਡੀ ਵੀਜ਼ਾਸ ਦੇ ਲਈ ਆਫਿਸਿਸ ਖੁੱਲ੍ਹੇ ਹੋਏ ਆ ਤੇ ਕਿਤੇ ਨਾ ਕਿਤੇ ਸਟੂਡੈਂਟ ਕਈ ਵਾਰੀ ਉਹਨਾਂ ਕੋਲ ਚਲੇ ਜਾਂਦੇ ਆ ਕਿ ਕਿਸ ਤਰ੍ਹਾਂ ਦੇ ਨਾਲ ਅਸੀਂ ਸ਼ਾਇਦ ਸਾਡੇ ਪੈਸੇ ਨਾ ਖਰਾਬ ਹੋ ਜਾਣ ਜਾਂ ਇਹ ਨਾ ਹੋ ਜਾਏ, ਉਹ ਨਾ ਹੋ ਜਾਏ, ਹਨਾ?
ਹੂੰ ਬਿਲਕੁਲ ਬਿਲਕੁਲ
ਕਿਸ ਤਰ੍ਹਾਂ ਦੀਆਂ ਆਪਸ਼ਨਸ, ਤੁਹਾਨੂੰ ਕੀ ਲੱਗਦਾ ਕਿਸ ਤਰ੍ਹਾਂ ਦਾ ਚੂਜ਼ ਕਰਨਾ ਚਾਹੀਦਾ ਕੰਸਲਟੈਂਟ ਨੂੰ ਲੈ ਕੇ?
ਬਿਲਕੁਲ, ਜੇ ਮੈਂ ਕੰਸਲਟੈਂਟ ਦੀ ਗੱਲ ਕਰਾਂ ਤਾਂ ਮੈਂ ਇੱਕੋ ਐਡਵਾਈਸ ਦੇਣਾ ਚਾਹੂੰਗੀ ਕਿ ਭਾਵੇਂ ਤੁਸੀਂ ਕੋਈ ਵੀ ਕੰਸਲਟੈਂਟ ਚੂਜ਼ ਕਰੋ, ਮੇਕ ਸ਼ੋਰ ਉਹ ਐਕਸਪੀਰੀਅੰਸਡ ਹੋਣ, ਕਿਉਂਕਿ ਜਿੰਨੇ ਐਕਸਪੀਰੀਅੰਸਡ ਹੋਣਗੇ ਓਨੇ ਕੰਪਲਿਕੇਟਿਡ ਕੇਸਿਸ 'ਤੇ ਉਹ visa ਲੈ ਸਕਦੇ ਨੇ। ਦੂਜਾ, ਬਹੁਤ ਛੋਟੀ ਛੋਟੀ ਚੀਜ਼ਾਂ ਅਸੀਂ ਨੋਟਿਸ ਕਰਦੇ ਹਾਂ, ਕੰਪਨੀ ਦਾ ਇਨਫਰਾਸਟਰਕਚਰ, ਕਿਹੜੀ ਲੋਕੇਸ਼ਨ 'ਚ ਉਹ ਹੈਗੀ ਹੈ, ਉਹ ਵੀ ਚੀਜ਼ਾਂ ਮੈਟਰ ਕਰਦੀ ਹੈ, ਅਤੇ ਨਾਲੇ ਕਿੰਨੇ ਵੀਜ਼ੇ ਉਹਨਾਂ ਨੇ ਲਿੱਤੇ ਹੋਏ ਹੈ ਅਤੇ ਕਿਸ ਤਰ੍ਹਾਂ ਦੀ ਗਾਈਡੈਂਸ ਤੁਹਾਨੂੰ ਪ੍ਰੋਵਾਈਡ ਕਰ ਰਹੀ ਹੈ। ਸਭ ਤੋਂ ਮੇਨ, ਜੇ ਤੁਸੀਂ ਸਟੱਡੀ visa ਲਈ ਅਪਲਾਈ ਕਰਨਾ ਚਾਹੁੰਦੇ ਹੋ, ਉਹਨਾਂ ਦੇ ਟਾਈ ਅਪਸ ਯੂਨੀਵਰਸਿਟੀਜ਼ ਨਾਲ, ਕਾਲਜ ਦੇ ਨਾਲ, ਕਿੱਦਾਂ ਦੀ ਯੂਨੀਵਰਸਿਟੀਜ਼ ਕਾਲਜਸ ਦੇ ਨਾਲ ਹੈਗੇ ਹੈ, ਕਿੰਨੇ ਕੁ ਟਾਈ ਅਪਸ ਨੇ, ਕਿਉਂਕਿ ਜਿੰਨੇ ਵਧੀਆ ਟਾਈ ਅਪਸ ਹੋਣਗੇ, ਜਿੰਨੇ ਮਲਟੀਪਲ ਟਾਈ ਅਪਸ ਹੋਣਗੇ, ਉਨੇ ਵਧੀਆ ਆਪਸ਼ਨਸ ਉਹ ਤੁਹਾਨੂੰ ਦੇਣਗੇ। ਔਰ ਗਾਈਡੈਂਸ ਦੀ ਜਿਹੜੀ ਗੱਲ ਆਉਂਦੀ, ਉਹ ਐਕਸਪੀਰੀਅੰਸ ਤੋਂ ਆਉਂਦੀ ਹੈ। ਜਿੰਨੇ ਐਕਸਪੀਰੀਅੰਸ ਹੋਣਗੇ, ਉਨੀ ਵਧੀਆ ਗਾਈਡੈਂਸ, ਉਨੇ ਵਧੀਆ ਆਪਸ਼ਨਸ ਮਿਲਣਗੇ, ਅਤੇ ਹੋ ਹੀ ਨਹੀਂ ਸਕਦਾ ਕਿ ਜੇ ਤੁਹਾਡੀ ਪ੍ਰੋਫਾਈਲ ਵਧੀਆ ਉਹਦੇ 'ਤੇ visa ਨਾ।
ਬਿਲਕੁਲ, ਜੇਕਰ ਤੁਸੀਂ canada ਸਟੱਡੀ ਵੀਜ਼ੇ ਤੇ ਜਾਣਾ, ਟੂਰਿਸਟ visa ਲੈਣਾ, ਤੁਸੀਂ ਯੂਕੇ ਜਾਣਾ ਚਾਹੁੰਦੇ ਹੋ, australia ਜਾਣਾ ਚਾਹੁੰਦੇ ਹੋ, ਸ਼ੋਅ ਤੋਂ ਬਾਅਦ ਇਸੇ ਨੰਬਰ ਤੇ ਕਾਲ ਕਰਕੇ ਜਾਣਕਾਰੀ ਹਾਸਲ ਕਰ ਸਕਦੇ ਹੋ। ਬਹੁਤ ਸਾਰੀਆਂ ਆਪਸ਼ਨਸ ਤੁਹਾਨੂੰ ਮਿਲ ਸਕਦੀਆਂ। ਸੈਕਟਰ ਨੌ ਡੀ ਚੰਡੀਗੜ੍ਹ ਤੁਹਾਨੂੰ ਆਉਣਾ ਪਊਗਾ ਇੱਕ ਵਾਰੀ ਸਨ ਇਮੀਗ੍ਰੇਸ਼ਨ ਦੇ ਆਫਿਸ, ਕੀਰਤੀ ਜੈਨ ਜੀ ਨੂੰ ਮਿਲਣਾ, ਇਹਨਾਂ ਨੂੰ ਮਿਲ ਸਕਦੇ ਹੋ ਜਾਂ ਇਹਨਾਂ ਦੀ ਐਕਸਪਰਟ ਟੀਮ ਹੈ, ਉਹਨਾਂ ਨੂੰ ਮਿਲ ਕੇ ਜਾਣਕਾਰੀ ਹਾਸਲ ਕਰ ਸਕਦੇ ਹੋ। ਮੈਮ, ਕੀਮਤੀ ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ।
Thank you.
ਤੇ ਸਾਡੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਸ਼ੋਅ ਤੋਂ ਬਾਅਦ ਇਸੇ ਤਰ੍ਹਾਂ ਦੇ ਨਾਲ ਕਾਲਾਂ ਦਾ ਸਿਲਸਿਲਾ ਜਾਰੀ ਰੱਖ ਸਕਦੇ ਹੋ, ਕਾਲ ਕਰ ਸਕਦੇ ਹੋ ਕਿਸੇ ਵੀ ਦਿਨ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਛੇ ਵਜੇ ਤੱਕ ਇਸੇ ਨੰਬਰ ਤੇ ਕਾਲ ਕਰਕੇ ਹਰ ਜਾਣਕਾਰੀ ਹੈ ਜਿਹੜੀ study abroad ਦੇ ਲਈ ਸਹੀ ਜਾਣਕਾਰੀ ਲੈ ਸਕਦੇ ਹੋ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਹੀ ਗਾਈਡੈਂਸ ਦੇ ਨਾਲ ਤੁਹਾਡੇ ਵਿਦੇਸ਼ ਜਾਣ ਦੇ ਵਿੱਚ ਜ਼ਰੂਰ ਸਨ ਇਮੀਗ੍ਰੇਸ਼ਨ ਵੱਲੋਂ ਹੈਲਪ ਕੀਤੀ ਜਾਊਗੀ। ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।